ਦੱਸ ਤੂੰ ਸਾਤੋਂ ਪੈਸੇ ਕੀ ਮੰਗਦੀ ਆ? ਦੇਖ ਲੈ ਮਗਰਾ ਹੈ, ਬੈਂਕ ਦਾ ਤਿਰਲੋ ਬੈਠੀ ਆ, ਸਾਰਾ ਹਿਸਾਬ ਕਿਤਾਬ ਦਾ ਜਵਾਖਾਂ ਲਵਿਆ, ਇਹਨਾਂ ਤੋਂ ਮੰਗ ਪੈਸੇ ਤੂੰ।
ਹੈ ਭੁੱਲ ਜਾ ਹੈ।
ਨਹੀਂ ਕਰਿਆ
ਛੱਡ ਦੇ ਗੱਲ, ਤੈਨੂੰ ਕਹਤਾ ਹੈ।
ਹੁਣ ਮੈਂ ਕੀ ਕਹਿਣਾ ਆ?
ਕਹਾਂਗਾ, ਖੜ ਜਾ ਇੱਕ ਮਿੰਟ ਮੰਮੀ। ਇੱਕ ਮੈਂ ਕਿ ਤੁਸੀਂ ਲਾ ਲਓ, ਇੱਕ ਬਾਪੂ ਰੱਖਿਆ ਤਾਂ ਕਹਿਣਾ ਵੀ ਉਹ ਕੋਈ ਗੱਲ ਨਹੀਂ, ਆਪਣਾ ਉਹਦਾ ਠੀਕ ਹੈਗਾ, ਨਿਗਾਹ ਦੇ ਵਿੱਚ ਹੈਗੀ ਆ, ਤੂੰ ਲੈ ਜੀ ਕੁੜੀ ਤੋਂ ਆਪਣਾ। ਹਾਂ, ਮੰਗਣਾ ਤਾਂ ਮੈਂ ਇਸ ਤੋਂ ਮੈਂ ਤਾਂ ਤੁਹਾਡੀ ਨਿਗਾਹ ਚ ਕਰਨੇ ਦੇ ਮਾੜੇ ਜਿਹੇ ਕਹਿੰਦੇ ਵੀ ਹਾਂ, ਤੂੰ ਪਤਾ ਲੱਗੇ ਜੀ ਵੀ ਲੈ ਜਾਊਗਾ ਜੀ।
ਜਾਊਗੀ ਪੈਸੇ, ਮੈਂ ਮੈਂ ਲੈ ਤਾਂ ਲਊਂਗੀ ਪੈਸੇ ਜਵਾਕਾਂ ਤੋਂ, ਇਹ ਤਾਂ ਲੈ ਲੂੰਗੀ ਮੈਂ। ਤੁਹਾਨੂੰ ਨਿਗਾਹ ਚ ਕਰਨੇ ਤੇ ਮਾੜੇ ਜੇ।
ਉਹ ਕਹਿੰਦੇ ਕੋਈ ਗੱਲ ਨੀ, ਨਿੱਘੀ ਨਿਗਾਹ ਕਹਿੰਦੇ ਹੁਣ ਮੈਂ ਕਹਿੰਦਾ।
ਇਹ ਤੂੰ ਕਹਦੀ ਕਹੇ ਕੋਈ।
ਉਹ ਬੇਬੇ ਇੰਨੀ ਕੀ ਨਿਗਾਹ ਕੋਈ ਜਿ- ਲੈ ਜੀ ਜਿੰਨੇ ਤੇ ਕਮੇਟੀ ਭਰ ਕੇ ਆਉਣੀ।
ਨਾਲੇ ਭਾਈ ਆਹ ਪਰਚੀ ਰੱਖੇ ਬਣਾ ਕੇ ਸੌਦੇ ਸੌਦੇ, ਅਸੀਂ ਕਹਿੰਦੇ ਮਾੜਾ ਕਿਤੇ ਜਾਈਏ ਸੌਦਾ ਲੈ ਮੈਂ ਆ ਕੁੜੀ ਨੂੰ ਕਹਿਣਾ।
ਮੈਂ ਕੀ ਕਹਿਣਾ ਵੀ ਮੈਂ ਲਊਂਗੀ ਦੇ ਇਸੇ ਤੋਂ, ਮੈਨੂੰ ਪਤਾ ਹੈ।
ਹਾਂ, ਥੋੜੀ ਨਿਗਾਹ ਚ ਕਰਦੇ ਮਾੜੇ ਵੀ ਹਾਂ, ਕਮੇਟੀ ਭਰ ਕੇ ਆਉਂਗੇ।
ਕਰਨੇ ਤੇ ਮਾੜੇ ਜੇ। ਵੀ ਕਮੇਟੀ ਭਰ ਕੇ ਆਉਂਗੀ, ਨਿਗਾਹ ਸੀ ਕੱਢਣੇ।
ਉਹ ਨਿੱਘੀ ਨਿਗਾਹ ਕਹਿੰਦੇ ਹੁਣ ਆਪਾਂ ਕਹੀ ਮਗਰ ਤੂੰ।
ਉਹ ਨਿੱਘੀ ਨਿਗਾਹ ਬੇਬੇ, ਸਾਨੂੰ
ਨਿਗਾਹ ਸੀ ਕਰਨੇ।
ਲੈ ਜੀ।
ਪਤਾ ਜਿੰਨੇ ਤੇ ਲਿਜਾਣਾ ਲੈ ਜੀ।
ਨਿਗਾਹ ਸੀ ਕਰਨੇ ਕੱਢਣੇ ਨੇ ਨਿਗਾਹ।
ਕਹਿੰਦੇ
ਮੰਮੀ ਜਿਵੇਂ ਮਰਜ਼ੀ ਕਹਿ ਦੇ।
ਨਿਗਾਹ ਤਾਂ ਹੀ ਕੱਢਣੇ ਕਰਨੇ।
ਤੂੰ ਐਂ ਕਹਿੰਦੇ ਕਹਿੰਦੇ ਭਾਈ ਨਾਲੇ ਆਹ ਪਰਚੀ
ਕਿ ਮੈਂ ਤਾਂ ਬਸ ਉਹਨੂੰ ਮਾੜਾ ਜਿਹਾ ਦੱਸਦੀ ਏ ਤੀ, ਕੰਨੀ ਗੱਲ ਪਾਉਂਦੀ ਤੀ।
ਸੌਦੇ ਦੀ ਪਰਚੀ ਕਰ ਰਿਹਾ ਸੀ, ਕਹਿੰਦੇ ਅੱਗੇ ਲਿਆ ਸੌਦਾ ਜਾਊਂਗਾ ਫਿਰ ਕਹਿੰਦੇ ਮੈਂ ਤੁਸੀਂ ਕਹਿਣਾ ਜੀ ਫਿਰ ਹਾਂ ਹਾਂ ਕੋਈ ਨਹੀਂ ਕਰ ਦੂੰਗਾ ਜੀ ਬਣਾ ਕੇ ਕਹਿੰਦੇ ਰੱਖ ਲਓ ਬਣਾ ਕੇ, ਕੋਈ ਨਹੀਂ।
ਹਾਂ ਹਾਂ, ਕੋਈ ਨਾ ਬਾਪੂ ਜੀ ਕਹਿੰਦੇ ਬਣਾ ਕੇ ਰੱਖ ਦੂੰਗੀ ਪਰਚੀ ਮੈਂ।
ਠੀਕ ਹੈ।
ਫਿਰ ਅਸੀਂ ਲੰਘਣਾ।
ਹਾਂ ਜੀ ਹਾਂ, ਲੈ ਦੀ ਦੇ ਚਾਰ ਹਜ਼ਾਰ ਰੁਪਏ ਬਾਕੀ ਐਂ ਕਰੀ ਕਹਿੰਦਾ।
ਅੱਛਾ।
ਲੈ ਪੁੱਤ, ਚਾਰ ਹਜ਼ਾਰ ਰੁਪਏ ਦੇ ਮੈਨੂੰ।
ਅੱਛਾ, ਲੰਘ ਗਏ।
ਤੂੰ ਉੱਠ ਜਾ ਫਿਰ ਲੰਘ ਜਾ, ਦੇਣੀ ਆ ਪਤਾ ਯਾਰ।
ਚਲੋ ਜੀ, ਨਹੀਂ ਜਰਾ ਵਿੱਚ ਐਸੀ ਸੇ ਆਪਣਾ ਤੁਸੀਂ ਸਾਰੀਆਂ ਅੰਦਰ ਅੰਦਰ। ਚਲੋ ਜੀ।
ਉਹ ਤਾਂ ਮੈਨੂੰ ਪਤਾ ਹੈ ਵੀ ਮੈਂ ਇਹ ਕੁੜੀ ਤੋਂ ਲੈਣੇ ਜਵਾਕਾਂ। ਹਾਂ।
ਹਾਂ, ਠੀਕ ਆ।
ਲੈ ਕਹਿੰਦਾ ਹੈਗਾ ਤਾਂ ਲੈ ਪਾਜੀ।
ਜਵਾਕ ਤੋਂ ਲੈਣੇ ਦੇ ਪੈਸੇ ਮੈਂ ਉਹਦੇ ਗੱਲ ਕਰਦੀ ਆ ਵੀ ਹਾਂ ਮੈਂ ਕਬੱਡੀ ਭਰ ਕੇ ਆਉਂਗੀ।
ਗੱਲ ਪਾਉਣੀ ਆ ਮਾੜੀ ਜਿਹੀ, ਮੈਂ ਤਾਂ ਕੰਨੀ ਕਹਿ ਦੂੰ।
ਵੀ ਕਬੱਡੀ ਭਰ ਕੇ ਆਉਂਗੀ। ਇੱਕ, ਦੋ, ਤਿੰਨ।
ਉਹ ਤਾਂ ਮੈਨੂੰ ਪਤਾ ਮੈਂ ਇਹ ਤਾਂ ਲੈ ਲੂੰਗੀ ਹਰਪ੍ਰੀਤ ਤੋਂ ਪੈਸੇ, ਮੈਂ ਤੁਹਾਡੇ ਕੰਨੀ ਗੱਲ ਪਾਉਂਦੀ ਮਾੜੀ ਜੀ, ਕਮੇਟੀ ਭਰ ਕੇ ਆਉਣੀ ਆ ਮੈਂ।
ਉਹ ਕੋਈ ਨਹੀਂ ਬੇਬੇ, ਸਾਨੂੰ ਪਤਾ ਕੋਈ ਨੀ, ਜਿੰਨੇ ਤੋਂ ਲੋੜ ਨੇ ਇਹਦੋਂ ਲੈ ਲਈ ਆਪੇ।
ਉਹ ਜਵਾਖੋ ਭਾਈ ਐਂ ਕਰੋ, ਆ ਪਰਚੀ ਕਰ ਦਿਓ ਮਾੜੇ ਜਿਹੇ ਸਮਾਨ ਦੀ, ਸੌਦਾ ਸੱਪਾ ਕੀ ਕੁਛ ਲਿਆਉਣਾ, ਫਿਰ ਮਗਰੋਂ ਕਹਿ ਦਿੰਦੇ ਹੋ। ਹਾਂ, ਅਸੀਂ ਦੜਬੇ ਜਾਵਾਂਗੇ, ਲਿਆਵਾਂਗੇ ਜਾ ਕੇ ਫਿਰ ਉਹ ਯਾਦ ਨਹੀਂ ਰਹਿੰਦਾ ਸਾਡੇ।
ਠੀਕ ਆ ਜੀ, ਮੈਂ ਬਣਾ ਕੇ ਰੱਖ ਦੂੰਗੀ ਪਰਚੀ।
ਆ ਜਾ ਵੀ ਚੱਲੀ।
ਚੱਲੀ ਬਾਪੂ ਫਿਰ।
ਜਾ ਕੋਲ ਪੁੱਤ, ਮੈਨੂੰ ਲਿਆ ਚਾਰ ਹਜ਼ਾਰ ਰੁਪਈਆ, ਮੈਂ ਫੜਾਇਆ ਆਉਂਗੀ ਉਹਨਾਂ ਦੇ ਕਮੇਟੀ ਦਾ।
ਕੋਈ ਨਾ, ਮੈਂ ਲਿਆ ਕੇ ਦਿੰਦੀ ਹਾਂ।
ਯਾਰ ਬੱਚਾ ਹੈ ਬਾਈ ਕੌਣ ਉੱਥੇ ਖੜ ਕੇ
ਵੀ ਨਾਲ ਦੀ ਨਾਲ ਕਾਹਤੋਂ ਨਹੀਂ ਬੋਲਦੀ ਹੁੰਦੀ ਤੂੰ?
ਲੈ ਉਹਦੀ
ਚਲ ਅਸੀਂ ਲੰਘ ਗਏ, ਉਹਦੀ ਉਹਨੂੰ ਕਹੇ ਤੂੰ ਤਾਂ ਵੈਸੇ ਹੀ ਦੇਖਣ ਲੱਗ ਕੌਣ ਕੋਈ ਨਹੀਂ ਗੱਲ ਕਰ ਰਿਹਾ ਸੀ, ਤੂੰ- ਅਸੀਂ ਲੰਘ ਗਏ ਆਪਣੀ ਗੱਲ ਕਰਕੇ।
ਗੱਲ ਕਰ ਰਹੇ ਸੀ।
ਥੋੜ੍ਹਾ ਮਾੜਾ ਜਿਹਾ ਸੀਨ ਪਟਾਇਆ ਦਾ ਅੱਧੇ ਮਿੰਟ ਚ ਪੂਰਾ ਕਰ।
ਤੂੰ ਤੂੰ ਬੋਲਦੀ ਕਾਹਤੋਂ ਨਹੀਂ?
ਖੜੇ ਤੁਸੀਂ ਇੱਥੇ ਜੀ।
ਅੱਜ ਲਾਂਘੇ।
ਤੁਸੀਂ ਜਿਹੜੀ ਐ ਪੂਰੀ ਗੱਲ ਕਰਕੇ ਵੀ ਅਸੀਂ ਖੇਤ ਜਾਂਦੇ ਹੁਣ ਭਾਈ ਆ ਕੇ ਪਰਚੀ ਦੇਵਾਂਗੇ।
ਤੁਸੀਂ ਖੇਤ ਬੋਲੋਗੇ, ਮੈਂ ਤਾਂ ਫਿਰ ਮੈਂ ਬਾਅਦ ਚ ਬੋਲੀ ਸੀ, ਬੋਲੇ।
ਚਲੋ।
ਉੱਥੇ ਲੰਘ ਗਏ, ਉੱਥੇ ਲੰਘ ਗਏ ਇਸ ਤਾਂ।
ਮਾੜਾ ਜਿਹਾ ਐ ਵੀ ਕਹਿ ਕੇ ਕੰਨੀ ਗੱਲ ਪਾਉਂਦੀ, ਫਿਰ ਕੱਲ ਨੂੰ ਕਹਿ ਦੋਗੇ ਵੀ ਦੱਸਿਆ ਨਹੀਂ ਹੈਗਾ, ਬਸ ਐ।
ਨਹੀਂ ਲਾਲੀ ਗੱਲ ਮੰਮੀ ਵੀ।
ਹੋਰ ਮਾੜਾ ਜਿਵੇਂ ਊਂ ਆਪਾਂ।
ਉਹ ਗੱਲ ਹੁੰਦੀ ਆ, ਉਹ ਤਾਂ ਗੱਲ ਡਿੱਗਣੀ।
ਤੁਸੀਂ ਆਹ ਗੱਲ ਨਾ ਵਧਾਇਆ ਕਰੋ
ਚੁੱਪ ਕਰ ਜਾ ਫਿਰ ਬਸ, ਚੁੱਪ ਕਰ।
ਚਲੋ ਜੀ, ਇੱਕ।
ਜਾ ਕੋਲੇ ਲਿਆ ਤੂੰ ਜਾ ਕੇ, ਮੈਂ ਜਾਊਂਗੀ ਫਿਰ।
ਚਲੋ ਜੀ, ਇੱਕ।
ਦੋ ਤਿੰਨ।
ਉਹ ਤਾਂ ਮੈਨੂੰ ਪਤਾ ਮੈਂ ਲੈ ਲੂੰਗੀ ਜਵਾਕਾਂ ਤੋਂ, ਮੈਂ ਤਾਂ ਥੋੜੇ ਕੰਨੀ ਗੱਲ ਪਾਉਂਦੀ ਸੀ ਮਾੜਾ ਜਿਹਾ, ਫਿਰ ਕਹਿ ਦੇਣਾ ਕਿੱਥੇ ਲਾਤੇ ਪੈਸੇ।
ਉਹ ਠੀਕ ਆ ਬੇਬੇ, ਸਾਨੂੰ ਪਤਾ ਜਿੰਨੇ ਤੈਨੂੰ ਲੋੜ ਆ ਪੈਸਿਆਂ ਦੀ ਇਹ ਤੋਂ ਫੜਨੀ ਆਪੇ।
ਉਹ ਚੱਲ ਚੰਗਾ ਪੁੱਤ, ਐਂ ਕਰੋ ਤੁਸੀਂ ਆਹ ਪਰਚੀ ਜੀ ਕਰ ਦਿਓ ਮਾੜੀ ਜੀ ਹੈ ਨਾ, ਸੌਦੇ ਦੀ ਕੀ ਕੁਛ ਲਿਆਉਣਾ ਕੀ ਨਹੀਂ ਲਿਆਉਣਾ, ਫਿਰ ਅਸੀਂ ਭੁੱਲ ਜਾਣਾ। ਉਹ ਮੱਗਰ ਖੜਾ ਉੱਥੇ ਤਾਂ ਛੱਤ ਕਨੀ ਝਾਕੀ ਜਾਂਦਾ, ਬਾਪੂ ਕੀ ਲੈਣਾ, ਬਾਪੂ ਕੀ ਲੈਣਾ ਹੈ, ਲਿਖਿਆ ਹੋਵੇ ਯਾਦ ਰਹਿੰਦਾ ਬੰਦੇ ਦੇ, ਫਿਰ ਮਗਰੋਂ ਤੁਸੀਂ ਕਹੀ ਜਾਂਦੇ ਹੋ। ਅਸੀਂ ਦਿਲ ਸੌਦਾ ਲੈਣ ਜਾਵਾਂਗੇ ਭਾਈ।
ਠੀਕ ਆ ਬਾਪੂ ਜੀ, ਮੈਂ ਬਣਾ ਦਣੀ ਆ ਪਰਚੀ।
ਆ ਚੱਲੇ ਭਾਈ।
ਚੱਲ ਬਾਪੂ ਚੱਲੇ ਖੇਤ।
ਚਲ ਮੈਨੂੰ ਵੀ ਲਿਆ ਦੇ ਪੁੱਤ ਚਾਰ ਹਜ਼ਾਰ ਰੁਪਏ, ਮੈਂ ਫੜਾਇਆ ਹੋਊ ਉਹਨਾਂ ਤੇ।
ਕੋਈ ਨਾ, ਲਿਆਉਣੀ ਆ ਮੰਮੀ, ਚੱਲ ਦੇ ਆਇਓ ਟਾਈਮ ਨਾਲ ਜਾ ਕੇ।
ਹੋਰ
ਆ ਜਾਵਾਂਗੇ।
ਛੇਤੀ ਆ, ਛੇਤੀ ਆ ਜਾਵਾਂਗੇ।
ਛੇਤੀ ਆਈ ਮਾੜਾ ਜਿਹਾ, ਮੈਂ ਜਾਊਂਗੀ ਉੱਧਰ।
ਕਰਦੇ ਆ ਉਹਦਾ ਉਹਨਾਂ ਨੂੰ ਪੁੱਛਿਆ ਯਾਰ।
ਸਾਨੂੰ ਕਹਿੰਦੇ ਵੀ ਜਾਓ ਖੇਤ ਜਾਓ ਖੇਤ।
ਉਹਨਾਂ ਨੂੰ ਕਹਿੰਦੇ ਮਾੜਾ ਜਿਹਾ ਜਗ੍ਹਾ ਦਰਪੇ ਜਾਵਾਂਗੇ, ਛੇਤੀ ਆ ਕੇ ਮਾੜਾ ਜਿਹਾ।
ਮੈਂ ਕਿਹਾ ਉਹਨੂੰ ਕਹਦੇ ਛੇਤੀ।
ਚੱਲ ਕੋਈ ਨਾ, ਜਿਹਨੂੰ ਮਰਜ਼ੀ ਕਹਿਤਾ।
ਦਰਪੇ ਜਾਵਾਂਗੇ ਅਸੀਂ ਆ ਕੇ ਪੇ ਖੇਤੋਂ।
ਤੁਸੀਂ ਇਹਨੂੰ ਕਹਿ ਕੇ ਗਏ ਨਹੀਂ ਵੀ ਖੇਤ
ਅਸੀਂ ਕਿਹਾ ਅੱਜ ਦਰਪੇ ਜਾਵਾਂਗੇ ਖੇਤੋਂ।
ਕਿਹਾ ਹੈਗਾ।
ਕੀ ਨੇ ਕਿਹਾ?
ਕਹਿੰਦੇ ਅਸੀਂ ਖੇਤ ਨਹੀਂ ਗਿਆ।
ਸੌਦਾ ਲੈਣ ਜਾਵਾਂਗੇ ਭਾਈ।
ਵੀ ਆ ਕੇ ਜਾਵਾਂਗੇ ਬਈ ਆਪਣੇ।
ਆ ਕੇ ਜਾਵਾਂਗੇ ਸੀਗਾ ਖੇਤ ਨੂੰ, ਡੱਬੇ ਨੂੰ।
ਤੂੰ ਸਿੱਧੀ ਕਹਤਾ ਸੱਦ ਅਗਲਾ ਜਵਾਬ ਬਾਕੀ ਬਾਰੇ ਹੁਣ।
ਕਰ ਕਿਹਾ ਨੀ ਵੀ।
ਚਲ ਆ ਇਹਨੂੰ।
ਕਹਿ ਪਹਿਲਾਂ ਅਸੀਂ ਹੁਣ ਖੇਤ ਗੇੜਾ ਮਾਰੀਏ, ਫਿਰ ਆ ਕੇ ਦਿੜਬੇ ਜਾਵਾਂਗੇ ਬਸ।
ਕੱਲੀ ਕੱਲੀ ਗੱਲ ਟਿਕਾਈ ਅਸੀਂ ਇੱਕ ਤੇ ਸਾਂਝ ਨਾ ਸਾਰੀ ਗੱਲ ਇੱਕ ਸਾਂਝ ਪੂਰੀ ਗੱਲ ਕਹਿ ਦੇਣਾ ਜਮੀ ਟਿਕਾਈ ਨਾਲ ਭਾਈ ਹੁਣ ਅਸੀਂ ਖੇਤ ਜਾਂਦੇ ਆ ਕਦੇ, ਫਿਰ ਅਸੀਂ ਜਾਵਾਂਗੇ ਆ ਕੇ ਦੜਬੇ ਸੌਦਾ ਲੈਣ, ਪਰਚੀ ਬਣਾ ਕੇ ਰੱਖ ਦਿਓ। ਐ ਜਮੀ ਗੱਲ ਟਿਕਾਈ ਨਾਲ ਜਿੰਨੀ
ਮਾੜੀ ਵੱਡੀ ਹੋਈ ਨਾਲ ਇੱਕ
ਚਲੋ ਸਾਰੀ ਟਕਾਈ ਨਾ ਬੋਲਣਾ।
ਹੁਣ ਮੈਂ ਖੇਤ ਮੈਂ ਇਹਦਾ ਵੀ ਪਹਿਲਾਂ ਮੱਕਰ ਨੂੰ ਮੈਂ
ਇਹ ਤਾਂ ਕਹਿੰਦੇ ਮੈਨੂੰ ਮੈਂ ਲੈ ਫੜ ਲਿਓ ਤਾਂ ਲੈ ਲੂੰਗੀ।
ਹਾਂ ਚੱਲ।
ਮੈਂ ਤੁਹਾਡੀ ਨਿਗਾਹ ਦੀ ਕਰਦੇ ਪਰ ਮਗਰੋਂ ਤੁਸੀਂ ਕਹਿ ਦਿੰਦੇ ਹੋ।
ਕੰਨੀ ਗੱਲ ਪਾਉਣੀ ਤੇ ਮਗਰੋਂ ਕਹਿੰਦੇ ਕਿੱਥੇ ਲਾਤੇ
ਵੀ ਕਿੱਥੇ ਲੱਗੇ ਪੈਸੇ, ਫਿਰ ਮੇਰੇ ਘਰ ਪੈ ਜਾਂਦੇ।
ਗੱਲ ਪਾਈ ਜਾਂਦੇ ਹੋ ਵੀ ਫਿਰ ਇਹਦੇ ਨਾਲ ਲੱਗ ਜਾਂਦੇ ਕਰਨੇ ਨੇ ਕਿੱਥੇ ਲਾਤੇ ਐ ਕਰ।
ਮੈਂ ਬਹੂ ਨੂੰ ਲੜਦੇ ਹੋ ਫਿਰ। ਹਾਂ, ਇਹ ਲੈ ਬੜੀ ਗੱਲ ਗੱਲ ਕਰਦੇ ਮਾੜੀ।
ਠੀਕ ਆ, ਮੈਂ ਦੇ ਦੂੰਗੀ।
ਇੱਕ ਦੋ ਤਿੰਨ।
ਉਹ ਤਾਂ ਮੈਨੂੰ ਪਤਾ ਮੈਂ ਫੜ ਲੂੰਗੀ ਤੇ ਜਵਾਕਾਂ ਤੋਂ ਪੈਸੇ ਤਾਂ ਆਇਆ ਹਰਪ੍ਰੀਤ ਤੋਂ, ਫਿਰ ਥੋੜੇ ਕਰਨੀ ਗੱਲ ਪਾਉਣੀ ਸੀ ਮਾੜੀ ਜੀ, ਫਿਰ ਮਗਰੋਂ ਕਹਿੰਦੇ ਨੇ ਕਿੱਥੇ ਲਾਤੇ ਇੰਨੇ ਪੈਸੇ, ਫਿਰ ਇਹ ਮੱਘਰ ਚੜ ਕੇ ਆਇਆ ਮੌਰਾਂ ਤੇ ਇੰਨੇ ਫੜਾਏ ਤੇ ਕਿੱਧਰ ਲਾਤੇ।
ਉਹ ਬੇਬੇ ਤੈਨੂੰ ਅਸੀਂ ਨਹੀਂ ਕਹਿੰਦੇ ਬਾਹਰ।
ਇਹਦੇ ਮੌਰਾਂ ਫਿਰ ਮੈਂ ਇਹਦੇ ਮੌਰਾਂ ਚੜ ਕੇ ਆ ਜਾਂਦੇ, ਫਿਰ ਹੋਰ ਗੱਲ ਕਹਿਣੀ।
ਸਬਰੀ ਕਰਦੇ ਆ ਉਹ
ਫਿਰ ਕਹਿ ਦੇਗਾ ਸੀਸੇ ਚ ਆ ਰਹੀ ਆ।
ਇੱਕ ਦੋ ਤਿੰਨ।
ਉਹ ਤਾਂ ਮੈਨੂੰ ਪਤਾ ਮੈਂ ਫੜ ਲੂੰਗੀ ਪੈਸੇ ਤੇ ਤੋਂ, ਫਿਰ ਤੁਸੀਂ ਮੈਂ ਤਾਂ ਥੋੜੇ ਕਰਨੀ ਗੱਲ ਪਾਉਣੀ ਸੀ।
ਤੁਸੀਂ-
ਭੁੱਲ ਗਈ, ਚੱਲ ਕੋਈ ਨਾ, ਭੁੱਲ ਗਈ ਮੈਂ ਨਾ ਕਿਉਂ।
ਮੰਮੀ ਕਹਿੰਦਾ ਹੌਲੀ ਬੋਲ।
ਫੋਨ ਬੰਦ ਹੋ ਜਾਓ।
ਧੁੱਪ ਚ ਖੜਾ ਸਾਰਾ ਕੁਝ।
ਧੁੱਪਾ।
ਚੱਲ ਕੋਈ ਨੀ, ਇਹ ਕਟਾਂਗੇ।
ਇੱਕ ਦੋ ਤਿੰਨ।
ਉਹ ਤਾਂ ਮੈਨੂੰ ਪਤਾ ਮੈਂ ਫੜ ਲੂੰਗੀ ਜਵਾਕਾਂ ਤੋਂ ਪੈਸੇ ਵੀ ਇਹਦੇ ਕੋਲੇ ਨੇ ਹਰਪ੍ਰੀਤ ਕੋਲੇ, ਫਿਰ ਤੁਸੀਂ ਲੱਗ ਜਾਂਦੇ ਹੋ ਕਹਿਣ ਵੀ ਕਿੱਥੇ ਲਾਤੇ, ਉਹਦੇ ਕੰਨੀ ਗੱਲ ਪਾਉਣੀ ਸੀ ਮਾੜੀ ਜੀ ਮੈਂ ਤਾਂ।
ਉਹ ਬੇਬੇ ਜਿੰਨੇ ਤੈਨੂੰ ਲੋੜ ਆ ਨਾ ਹਰਪ੍ਰੀਤ ਤੋਂ ਫੜ ਲਈ ਤੇ ਸਾਨੂੰ ਦੱਸਤਾ ਹੁਣ, ਠੀਕ ਆ ਨਾ?
ਉਹ ਚੱਲ ਕੋਈ ਨਾ ਭਾਈ।
ਇੰਨੇ ਖਰਚ ਕਿੱਥੇ ਕਰ ਕਹਿ ਤਾਂ ਉਹਨੂੰ ਮੈਂ ਠੀਕ ਹੈ, ਮੈਂ ਲਿਆ ਦੇ ਮੈਨੂੰ ਇਹ ਠੀਕ ਆ।
ਫਿਰ ਇਹਨੂੰ ਉਧਰਲੇ ਵੀ ਦਿਖ ਰਹੇ ਤੇ ਸਾਹਮਣੇ ਵਾਲੇ ਵੀ ਕਿਤੇ ਉਹ ਵੀ ਨਾ ਲੰਘ ਜਾ।
ਫਿਰ ਇਹ ਕਦੋਂ ਉੱਧਰ ਵਾਲੇ ਵੀ ਹਾਲੀ ਪਾਣੀਆਂ ਦਾ ਕਿਹੜਾ ਪਹਿਲਾਂ ਕਿਹਾ ਉਹਦਾ ਵਾਗੀ ਛੁੱਟ ਕੇ ਅੰਦਰ ਬਾਗ ਜੋ ਖੇਤੀ ਉਹਨਾਂ
ਤੂੰ ਹੌਲੀ ਬੋਲ ਜਿੰਨਾ ਬੋਲ ਹੌਲੀ ਬੋਲ, ਤੇਜ਼ ਬਹੁਤ ਚੱਲਦੀ ਆ, ਬਹੁਤ ਜ਼ਿਆਦਾ ਤੇਜ਼ ਚੱਲਦੀ ਆ।
ਕੋਈ ਨਾ ਨਾ।
ਇਹਦੇ ਮੁੱਲ ਦੇ ਦੰਦ ਨੇ ਤਾਂ ਕਰਕੇ ਤੇਜ਼ ਚੱਲਦੀ।
ਬੜੇ ਪਤਾ ਲੱਗਦਾ।
ਮਸੀਨੀ।
ਇੱਕ ਮਿੰਟ।
ਅੰਗਰੇਜ਼ੀ ਮਸ਼ੀਨ ਆ।
ਹਾਂ, ਉਹੀ ਤਾਂ ਗੱਲ ਆ, ਦੰਦ ਕਢਾ ਦਾਂਗੇ ਯਾਰ ਫਿਰ।
ਆਪਾਂ ਜਦੋਂ ਖੜੇ ਗੱਲਾਂ ਕਰਦੇ
ਹਾਂ।
ਲੱਗਦਾ ਸੀ ਕਰ ਲਾ ਹੁਣ।
ਨਹੀਂ, ਸੀਨ ਸੋਹਣਾ ਬਣ ਗਿਆ।
ਇੱਕ ਮਿੰਟ ਦਾ ਆਇਆ ਗੱਲ ਸੀ ਪਤਾ।
ਹੋਰ ਵੱਡੇ ਕਰ ਲਿਓ।
ਅਗਲੇ ਸੀਨ 'ਚ ਚਾਰ ਗੱਲਾਂ ਵੱਧ ਮਰਵਾ।
ਹੋਰ।
ਇਹ ਹੁਣ ਜਿਹੜਾ ਹੋ ਗਿਆ ਹੋ ਗਿਆ, ਹੁਣ
ਹੁਣ ਇਹ ਤਾਂ ਸੋਹਣਾ ਬਣ ਗਿਆ, ਹੁਣ ਇਹ ਨਾ ਖਰਾਬ ਕਰ।
ਹੋਰ ਕਰ ਲਈ, ਹੋਰ ਚੀਜ਼ ਵੱਡਾ ਕਰ ਲਈ ਰਾਸ਼ੀ।
ਹੋਰ ਵੀ ਕਿਹੜਾ ਆਹੀ ਵੱਡਾ ਕਰ
ਕਰ ਦੇ ਉਹਨੂੰ ਹੁਣ।
ਦੂਜਿਆਂ ਦੀ ਲੈ।
ਅਗਲਾ ਤਾਂ ਹੁਣ ਕੱਟ ਕੇ ਨਾ ਪੁੱਛਣਾ ਉਹ ਲੱਗਾ।
ਹਾਂ, ਉਹ ਵੱਡਾ ਕਰ ਲੈ ਉਹਨੂੰ।
ਜਿਹੜੇ ਹੋਰ ਸੀਨ ਕਰਾਂਗੇ ਉਸ ਨੂੰ ਕਰਾਂਗੇ ਆਪਾਂ ਸੀਨ।
ਦਾਲ ਵਾਸਤੇ ਛੋਲੇ ਪਿਉਣਾ ਹਨਾ।
ਛੋਟੇ ਸੀਨ ਵੀ ਵਧੀਆ ਲੱਗਦੇ ਨੇ।
ਹੋਰ ਕਾਲੇ ਤਾਂ ਹੁਣ ਹਰੇ ਚਿੱਟੇ ਵੀ ਹੋਣੀ ਆ, ਚਿੱਟੇ ਪਏ ਨੇ ਜ਼ਿਆਦੇ, ਚਿੱਟਿਆਂ ਦੀ ਕਰ ਦਿੰਦੀ ਆ ਕੋਲੀ।
ਨਾ ਕਹਿੰਦੇ ਦਾਲ ਕਾਲੀ ਕਰਨਾ, ਨਾ ਕਾਲੇ ਨਾ ਚਿੱਟੇ।
ਖਰਚੋ ਇੱਕ ਮਿੰਟ ਯਾਰ।
ਅਸੀਂ ਗੱਲ ਕਰ ਰਹੇ ਹਾਂ, ਇੱਕ ਮਿੰਟ।
ਆਹੀ ਕਰ ਲੈ ਪਰ ਆਹ ਨਹੀਂ ਕਰਨਾ ਕੰਮ ਨੇ ਕੰਮ ਹੈ ਇੱਕ ਸੀ ਨਾ ਗੱਲ ਬਾਈ।
ਦਾਲ ਧਰਨੀ।
ਮੈਂ ਤਾਂ ਰੋਟੀ ਕਹਿੰਦਾ ਦੁਪਹਿਰੇ ਕੀ ਕਰਨਾ, ਕਹਿੰਦੇ ਕਾਲੇ ਛੋਲੇ ਕਹਿੰਦੇ।
ਉਹ ਤਾਂ ਕਹਿੰਦਾ ਅਸੀਂ ਰੋਜ਼ ਕੰਮ ਕਰ ਲਾਂਗੇ।
ਮੈਂ ਕਿਹਾ ਨਾ ਕਾਲੇ ਕਰੋ ਨਾ ਚਿੱਟੇ, ਮਾਂ ਤੁਸੀਂ ਕਰ ਲਓ ਮਿੱਠੇ, ਵੀ ਮਿੱਠੀਆਂ ਰੋਟੀਆਂ ਖਾਓ।
ਉਹ ਤਾਂ ਕੰਮ ਨਹੀਂ ਹੈਗਾ।
ਡੈਡੀ ਜੀ ਦਾ ਮਿੱਠੀਆਂ ਰੋਟੀਆਂ ਦੇ ਆਹ ਦੇਖ ਲਓ ਵਿੱਕੀ ਦਾ ਰੂਪ।
ਉਹਨੂੰ ਪਾਣੀ ਦਾ ਗਲਾਸ ਦੇ ਦੇ।
ਚਲੋ ਵੀ ਆ।
ਗਰਮੀ 'ਚ ਖੜਾ ਸੀ, ਪਾਣੀ ਦਾ ਗਲਾਸ।
ਬਸ।
ਉਹ ਤਾਂ ਉਹੀ ਤੱਤਾ ਰਹਿੰਦਾ ਹੋਇਆ।
ਕਰ ਬਣਾ ਪਤਾ ਹੈ, ਹੁਣ ਲੈ ਹੁਣ ਕਰ ਲੈ, ਹੁਣ ਕੀ ਕਰਨਾ।
ਹਾਂ, ਗੱਲ ਵੀ ਨਹੀਂ ਵਿੱਚ ਦੀ, ਹੱਸ ਖੇਡ ਕੇ ਕਰਨੀ ਤਾਂ।
ਦੇ ਕੇ ਪਤਾ ਲੈ ਹੁਣ ਦੱਸ ਦੇ ਕੀ ਆਉਣਾ।
ਸਟ੍ਰੈਸ ਪਿਆ ਹੁੰਦਾ।
ਦੋ ਜਣੇ ਮੂੰਹ ਚ ਕਿਉਂ ਪਏ, ਦੱਸ ਵੀ ਕੀ ਕਰਨਾ।
ਅਸੀਂ ਤਾਂ ਇੱਕ ਹੋਇਆ ਕੋਲ ਇਹ ਦੋ
ਉਹ ਤੂੰ ਹੁਣ ਕਰ ਲਾ, ਗਾਹਾਂ ਕਰ ਲਾ।
ਹੁੰਦਾ ਵੀ ਕੀ
ਆ ਖੜਿਆ ਲੈ।
ਥੋੜਾ ਦਿਮਾਗ ਰਿਲੈਕਸ ਹੋ ਗਿਆ।
ਹੋਰ ਹੁਣ ਕੋਈ ਮਾੜਾ ਮੋਟਾ ਤਾਂ ਦੱਸੋ ਕੀ ਕਰਨਾ।
ਦੱਸ ਹੁਣ।
ਆ ਖੜਿਆ।
ਅਗਲੀ ਗੱਲ ਸਮਝਾਓ।
ਦੱਸ ਹੁਣ ਕੀ ਕਰਨਾ।
ਡੈਡੀ ਐਂ ਦਾ ਕੰਮ ਹੁੰਦਾ ਨੀ ਜਿਵੇਂ ਤੁਸੀਂ ਕਰਦੇ।
ਉਹ ਫਿਰ ਹੁਣ ਦੱਸ ਮੈਨੂੰ, ਦੋ ਮਿੰਟ ਨਾਲ ਇੱਕ ਮਿੰਟ ਨਾਲ ਉਹ ਵੀ ਚੱਲ ਗਿਆ ਵੀ ਗੱਲ ਲੱਗ ਤੇ ਕਰਨਾ ਸੀ ਇੱਕ ਮਿੰਟ ਨਾਲ। ਨਹੀਂ ਕਰਾਂਗਾ।
ਬਾਅਦ ਚ ਕਰਨ ਦੀ ਆ।
ਨਹੀਂ ਕਰਾਂਗਾ ਤਾਂ ਫਿਰ ਬਸ।
ਵਿੱਕੀ ਮਾਰ ਗਈ।
ਇੱਕ ਘੰਟਾ ਰੈਸਟ ਦਾ ਸੌਣ ਵਾਸਤੇ ਜ਼ਰੂਰੀ ਆ।
ਤੂੰ ਤਾਂ ਬਾਈ ਹੁਣ ਵੀ ਰੈਸਟ ਕਰ ਰਹੀ ਆ।
ਲੈ।
ਸ਼ੁਰੂ ਹੀ ਨਹੀਂ ਹੋਇਆ ਤੇਰਾ ਤਾਂ ਹਜੇ ਕੁਝ ਸ਼ੁਰੂ ਨਹੀਂ ਬੀਬਾ, ਤੂੰ ਤਾਂ ਰੈਸਟ।
ਉਹ ਤਾਂ ਮੈਨੂੰ ਜਦੋਂ ਸਟਾਰਟ ਹੋਇਆ ਇਹ ਕਹਿੰਦਾ ਕਹਿੰਦਾ ਤੂੰ ਵੀ ਆ ਜਾ ਬਾਹਰ ਨਿਕਲ ਕੇ।
ਇਹ ਦੇਖ ਲੈ, ਹਜੇ ਸ਼ੁਰੂ ਹੋਇਆ ਨਹੀਂ, ਰੈਸਟ ਪਹਿਲੀ ਮੰਗ ਰਹੀ ਆ। ਰੈਸਟ ਆ ਬੰਦੇ ਲੱਗ ਰਹੇ ਨੇ ਪਹਿਲਾਂ, ਆਹ ਤਿੰਨ ਚ- ਚਾਰ ਬੰਦੇ ਲੱਗੇ ਹੋਏ ਨੇ।
ਓਕੇ ਆ ਬਾਈ।
ਮੇਰੀ ਵੀ ਅੱਧਾ ਪੌਣਾ ਘੰਟਾ ਲੇਟ।
ਮੇਰਾ ਤਾਂ ਇਹ ਟੀਟ ਦੁਪਹਿਰੀ ਝੋਲਾ ਚਕਾਉਂਦੇ ਨੇ।
ਮੇਰੀ ਅੱਧਾ ਪੌਣਾ ਘੰਟਾ ਲੇਟ ਐਂਟਰੀ ਹੋਈ ਹੈ।
ਚੱਕ ਕੇ ਆਉਂਗੀ ਹੁਣ।
ਕੱਪੜੇ ਜਾ ਕਰਿਆ ਹੋਇਆ।
ਠੀਕ ਹੈ।
ਬਾਈ ਇਹ ਮੇਰੇ ਪਾਪੇ ਦੀ ਉਹ ਆ, ਇਹ ਚੱਕੀ ਜਾਂਦਾ ਉਹ ਕੱਪੜਾ ਸਾਫ਼ ਕਰਨ ਵਾਸਤੇ।
ਇਹ ਇਹ ਤਾਂ ਧੋਣੀ ਹੈ ਮੈਂ ਤਾਂ ਚੱਕੀ।
ਫਿਰ ਧੋਣ ਵਾਲੀ ਤਾਂ ਹੈਗੀ ਆ ਫਿਰ।
ਇਹਨੂੰ ਕੀ ਲੱਗਣਾ?
ਉਹ ਫਿਰ ਲਵੇੜ ਦੀ ਧੋਣ ਵਾਲੀ ਏ।
ਤੁਸੀਂ ਨੇ ਕੀ ਸਾਫ਼ ਕਰਨਾ?
ਉਹ ਕੁਰਸੀ ਤੇ ਉਹ
ਅੰਦਰੋਂ ਕੱਢ ਲਓ, ਉਹ ਤਾਂ ਨਹਾਉਣ ਵਾਲੀ ਆ ਬਾਪੂ ਜੀ ਦੀ।
ਅੰਦਰ ਹੋ ਕੇ ਚੱਕਰ ਥੱਲੇ ਕੁਰਸੀ ਧੁੱਪੇ ਪਈ ਹੈ।
ਹੋਰ ਹੁਣ ਕੁਰਸੀ ਲੱਗ ਸਾਫ਼।
ਹੋਰ ਉਹ ਥੰਦੀ ਜੀ ਆ ਨਾ ਨਾਲੇ ਨਹਾਉਣ ਵਾਸਤੇ ਤਾਂ ਹੀ ਅੱਡ।
ਤੇਲ ਲੱਗਿਆ ਹੁੰਦਾ ਤੇ ਨਾ।
ਮੇਰੇ ਗਏ ਸੀ ਹਾਂ।
ਨਾ ਇਹਨਾਂ ਨੂੰ ਦੋਨਾਂ ਤੇ ਨਾ ਫਿਰ ਥੋੜਾ ਥੋੜਾ ਫੇਰਾ ਕੱਪੜੇ ਦੀ ਗੱਲ ਸੁਣ।
ਕੱਪੜੇ ਨਾ ਹੋਰ
ਆਪਾਂ ਨੂੰ
ਬੁੱਢੀਆਂ ਤੇ ਰੱਖ ਲੈਂਦੀ ਹੁੰਦੀਆਂ ਨੇ। ਕੋਈ ਨਾ ਪਾ ਲੈ ਪੁਰਾਣੇ ਦੀ ਪਾ ਲੈ ਕੋਈ ਕਿ ਨਵੀਂ।
ਮੈਂ ਪਾ ਵਧੀਆ ਪਾ, ਤੂੰ ਨਵੇਂ ਕੱਪੜੇ ਪਾਈ ਜਾ ਕੋਈ।
ਹੈ।
ਉਹ ਪੈ ਗਈ ਬੜਾ ਉਹਦਾ ਬੇਕਾਰ ਹੋਰ ਪਾ ਉਹਨਾਂ ਮੈਂ ਕੋਈ।
ਇਹ ਤਾਂ
ਕਿਉਂ, ਕਿੰਨਾ ਤਾਂ ਸੋਹਣਾ।
ਮੇਰਾ
ਤੜਕੇ ਜਾ ਜੜਬੇ।
ਕਿਹੜਾ ਭਲਾ?
ਐ ਬੜਾ।
ਦੇਖਿਆ ਹੈਗਾ?
ਜਿਹੜਾ ਕਹਿ ਰਿਹਾ ਹੁਣ।
ਆਹੋ, ਬਿਨਾਂ ਦੇ।
ਕਹਿੰਦੇ ਤੈਨੂੰ।
ਹਾਂ।
ਉਹਦਾ ਚਮਕਣੀ ਨਹੀਂ ਆਂਗੜੀ ਚਮਕਣਾ।
ਸ਼ਾਈਨਿੰਗ ਇੰਨੀ ਪਊਗੀ ਉਹ ਸੂਟ ਦੀ।
ਜਿਹੜਾ ਮੇਰੇ ਭਾਈ ਨੇ ਕਹਤਾ ਬੇਕਾਰ ਤਾਂ ਬੇਕਾਰ।
ਫਿਰ ਭਾਈ ਨੂੰ ਕਹਿ ਦੇ ਵੀ ਲਿਆ ਦੇ ਹੋਰ।
ਪਤਾ ਮੈਂ ਕਰਕੇ ਜਾ ਦਰਬੇ ਲੈ ਕੇ ਇਹਨਾਂ ਨੂੰ।
ਦੋ ਮੈਨੂੰ ਲਿਆ ਦੋ।
ਇੱਕ ਦੋ ਮੇਰੇ ਲਿਆ ਦੇ ਕੋਈ ਬਰੀਕ ਬੁੱਟੀਆਂ ਦੇ।
ਅੰਡੇ ਲੜ ਕੇ ਹੁੰਦੀ ਬਚ ਗਿਆ ਮੈਂ ਤਾਂ।
ਦੋ ਦੋ ਸੌ ਵਾਲੇ ਨਾ, ਮੈਨੂੰ ਦੋ ਦੋ ਸੌ ਵਾਲੇ ਹੀ ਬਹੁਤ ਹੈ, ਤੁਸੀਂ ਆਪਦੇ ਵੀ ਵਧੀਆ ਲਿਆਏ।
ਦੋ ਸੌ ਵਾਲਾ ਤੇਰੇ ਕਿੱਥੇ ਕੱਢੂਗਾ? ਦੋ ਪਾਸੇ ਲੈ ਕੇ ਜਦੀ ਤਾਂ ਉਹਨੂੰ ਅੱਡ ਅੱਡ ਕਰ ਦੇਗੀ ਛਾਣ ਕੇ।
ਹੋਰ ਫੜਾ ਦੇ ਆ ਲੈ ਗੱਡੀ ਪੰਜਾਹ ਤੇ ਰੱਖ ਦੋ ਫਿਰ।
ਪਾਏ ਕੱਪੜੇ।
ਪਾਣੀ ਆ ਮੈਂ
ਕਈ ਦੋ ਪਾਸੇ
ਜਦੀ।
ਆ ਬੈਗ ਫੜੇ ਮੈਂ ਤਾਂ।
ਲੈ ਲੈ ਹਰਪ੍ਰੀਤ।
ਤੇਰੇ ਥੱਲੇ ਤਾਂ ਹਜ਼ਾਰ ਵਾਲੀ ਇਹ ਕੱਟੂਗਾ।
ਦੋ ਸੌ ਵਾਲੇ ਮੈਨੂੰ ਲਿਆ ਦਿਓ। ਕਈ ਦੋ ਸੌ ਵਾਲੇ ਕਿੱਥੇ ਖੜੂਗਾ ਕੋਈ? ਜੇ ਮੈਂ ਭਾਰੀ ਸਹੀ ਪਾੜੂੰਗੀ ਦੱਸ ਹੈ।
ਭਾਰੇ ਬੰਦੇ ਤੇ ਕਹਿੰਦੇ ਤਾਂ ਹੁੰਦੇ ਨੇ ਵੀ ਕੱਪੜਾ ਛਣ ਜਾਂਦਾ।
ਸੱਚੀ ਹੈ ਬਈ।
ਵੀ ਫਿਰ ਦੋ ਸੌ ਵਾਲਾ ਤਾਂ ਫਿਰ ਹਲਕਾ ਹੀ ਹੁੰਦਾ।
ਸਿਆਣੇ ਬੰਦੇ
ਦੋ ਸੌ ਦਾ ਕੀ ਫਾਇਦਾ? ਦੋ ਸੌ ਦਾ ਸੂਟ ਲਵੇ, ਡੇਢ ਸੌ ਵਾਲਾ ਸਮਿਆਈ ਲੈ ਲੈਂਦਾ ਦੋ ਸੌ। ਫਿਰ ਉਹੀ ਜਦੋਂ ਦੋ ਸੌ ਦੇਣਾ, ਫਿਰ ਚੱਜ ਦੀ ਏ ਲੈ ਲੇ।
ਉਹਦੀ ਸਮਿਆਈ ਦੇਣੀ ਹੈਗੀ, ਫਿਰ ਉਸੇ ਦਾ ਸੋਈ ਜਾਂਦੀ।
ਚਾਹੇ ਆਪ ਵੀ ਸਿਉਏ, ਮੱਥਾ ਤਾਂ ਵੱਜਦੀ ਆ, ਫਿਰ ਚੱਜ ਦੀ ਏ ਲੈ ਲੇ।
ਨਾ ਇਹ ਨਾ ਬਰੀਕ ਪੋਟੀ ਹੱਸਦੀਆਂ।
ਛੇਤੀ ਕੱਪੜੇ ਬਦਲ ਲਓ।
ਤੁਹਾਨੂੰ ਸੂਟ ਲੈ ਕੇ ਦਊਂ ਚਾਰ ਪੰਜ, ਕਹਿੰਦਾ ਤੁਹਾਨੂੰ ਹੁਣ ਪੰਜ ਪੰਜ ਸੌ ਦਾ, ਕਹਿੰਦਾ ਘੰਟੇ ਘੰਟੇ ਬਾਅਦ ਬਦਲਿਆ।
ਪਹਿਲਾਂ ਤਾਂ ਇਹਨਾਂ ਲਿਆਉਂਦੇ ਤੱਕ ਚੁੰਬਰ ਨਿਕਲੂਗਾ, ਫਿਰ ਇਹਨੂੰ ਜਦੋਂ ਸਮਿਆਈ ਦਾ ਕਿਹਾ ਫੇਰ ਉਹ ਉਹ ਦੁਬਾਰਾ ਫਿਰ ਅਸੀਂ ਜਦੋਂ ਵੀਡੀਓ 'ਚ ਇਹਦੀ ਤੁੱਕੀ ਕੱਢਾਂਗੇ।
ਜੇ ਵੀ ਜਿੱਪ ਕਰ ਦੋਗੇ ਵਿਚਾਰੇ ਤੇ। ਮੈਂ ਨਹੀਂ ਬਦਲਣਾ ਕੱਪੜੇ ਵੇ।
ਚੁੱਪ ਕਰ ਦੋ, ਕਹਿੰਦੇ ਜਾਣਾ ਚੁੱਪ। ਹੁਣ ਬੋਲੇ ਵੀ ਉਹ- ਉਹਦੇ ਤੇ ਕੋਈ ਮੂੰਹ ਨੂੰ ਚਿੰਦਾ ਲੱਗਿਆ।
ਪਰ ਉਹ ਤਾਂ ਸਹੀ ਗੱਲ ਤੁਸੀਂ ਵਿੱਚ ਕਰਾਉਂਦੇ ਨਹੀਂ ਹੈਗੇ, ਜਿਹੜੀ ਤੁਸੀਂ ਹੋਰ ਹੀ ਉਲਟ ਸੁਲਟ ਜੀ ਉਹਦਾ ਮਾੜੀ ਬੋਲਦੀ ਕਿਉਂ ਨਹੀਂ ਹੈਗੀ?
ਬੋਲਦੀ ਗੱਲਾਂ ਵੀ ਤਾਂ ਉਹ
ਇਹ ਮਾੜੀ ਜਿਹੀ ਗੱਲ ਸੋਚਾ ਕਹਿੰਦਾ ਇਹ ਕਹੀਂ ਵੀ ਕੀ ਕਿਹਾ ਸੀ ਉਹਦਾ ਹਨ, ਕੀ ਕਿਹਾ ਸੀ? ਮੈਂ ਕਿਹਾ
ਮੰਮੀ ਜਦੋਂ ਕਹਿੰਦਾ ਮੈਂ ਕਿਹਾ ਉਹ ਡਰ ਡਰ ਲਗਾ ਹੋ ਗਿਆ ਮੇਰੇ ਮੂਰੇ, ਹੁਣ ਤਾਂ ਬੋਲੀ ਜਾਣੇ ਤੁਸੀਂ।
ਡਰ ਲੱਗਣਾ।
ਨਹੀਂ, ਹੁਣ ਇਹ ਵੀ ਤਾਂ ਕੈਮਰੇ ਹੀ ਆ।
ਓਏ ਦੂਜਾ ਕੈਮਰਾ
ਕੈਮਰਾ ਲਈ ਬੈਠੀ ਆ ਇੱਧਰ ਸੰਦੀਪ।
ਇਹ ਵੀ ਕੈਮਰੇ ਹੀ ਆ।
ਕੈਮਰਾ ਲਈ ਬੈਠੀ ਆ ਮੇਰੀ।
ਚਲੋ ਜੀ, ਹੁਣ ਹੋ ਗਿਆ ਵਿੱਚ ਰਸੈਸ ਟਾਈਮ, ਕੱਪੜੇ ਚੇਂਜ ਕਰਨਾ, ਸ਼ੂਟ ਰੁਕ ਗਿਆ।
ਐਵੇਂ ਮੇਰੇ ਤੋਂ ਵੱਧ ਘੱਟ ਬੋਲਿਆ ਜਾਊਗਾ ਹੈ। ਜੇ ਸੁਣ ਲਓ ਫੋਨ ਆਇਆ, ਕੁੜੀ ਨੂੰ ਕਹਿ ਦੀ ਵੀ ਆ ਜਾ ਭਾਈ, ਕੋਈ ਗੱਲ ਨਹੀਂ, ਤੇਰਾ ਘਰ ਆ ਜਿੰਨਾ ਮਰਜ਼ੀ।
ਇਹਨੂੰ ਭੇਜ ਦੇ ਬੱਗਰ ਨੂੰ ਬਾਪ, ਹਾਂ ਐਂ ਕਰੀ ਜਾਂਦਾ ਵਿੱਚ।
ਹੋਰ ਇਹਨੂੰ ਕਹਿੰਦਾ ਵੀ ਇਹ ਲਿਆਊਗਾ ਜਾ ਕੇ ਮੱਗਰ, ਤੂੰ ਜਾ ਕੇ ਚੜ ਲਿਆ।
ਮੈਂ ਕਾਹਤੋਂ ਕਹਿਣਾ ਹੁੰਦਾ? ਭੁੱਲ ਜਾਂਦੇ ਹੁੰਦੇ ਹੋ, ਐ ਨਾ ਕਰੋ।
ਤੂੰ ਜਾ ਕੇ ਕਹਿੰਦੇ ਮੋਟਰਸਾਈਕਲ ਲੈ ਜੀ, ਤੂੰ ਤੈਨੂੰ ਪੰਜ ਮਿੰਟ ਲੱਗਣੇ ਜਾ ਕੇ, ਕਹਿੰਦੇ ਚੜ ਲਈ, ਘੰਟਾ ਲੱਗੂ ਤੈਨੂੰ।
ਹੋਰ ਹੁਣ
ਮੈਂ ਕਹਿ ਦੂੰਗੀ ਮੈਂ ਬਈ।
ਭੈਣ ਤਾਂ ਆਪੇ ਆ ਜੂਗੀ ਮਰੂਤੀ ਚ।
ਭੈਣ ਤਾਂ ਆਪੇ।
ਮੈਨੂੰ ਮਰੂਤੀ ਦੇ ਦੋ ਤਾਂ।
ਚਲੋ ਇੱਕ ਵਧੀਆ ਮਾਰ, ਇੱਕ, ਦੋ, ਤਿੰਨ।
ਉੱਤੀ ਜਾਣਦੀ ਹੈ।
ਮੈਂ ਤਾਂ ਭਾਈ ਜਾਂਦਾ ਨਹੀਂ ਹੈਗਾ, ਮੇਰਾ ਸੁਭਾਅ ਤਲਕ ਥੋੜਾ ਜਿਹਾ, ਐਵੇਂ ਕਿਸੇ ਦਾ ਥੋੜਾ ਥੱਪਾ ਹੋ ਜਾਊਗਾ। ਆ ਮੱਗਰ ਨੂੰ ਭੇਜ ਦੋ, ਲਿਆਊਗਾ ਜਾ ਕੇ।
ਦੇਖ ਬਾਪੂ, ਮੇਰੀ ਗੱਲ ਸੁਣ ਲਾ, ਜੇ ਮੈਂ ਵਗ ਗਿਆ ਮੇਰੇ ਤੋਂ ਕੁਝ ਬੋਲਿਆ ਜਾਊਗਾ। ਤੁਸੀਂ ਐਂ ਕਰੋ, ਭੈਣ ਨੂੰ ਫੋਨ ਕਰ ਦਿਓ, ਪਹਿਲੀ ਵਾਰ ਚੜ ਕੇ ਆ ਜਾਓ ਆਪਦਾ।
ਉਹ ਕੋਈ ਨਾ ਪੁੱਤ, ਮੈਂ ਕਹਿ ਦੂੰਗੀ ਉਹਨੂੰ ਭਾਈ ਤੂੰ ਬਸਤੀ ਆ ਜਾ।
ਜਿਹਦੇ ਲੋ ਫੋਨ ਆਇਆ ਕਹਿ ਦਿਓ ਭਾਈ ਤੂੰ ਬਕਸ ਤੇ ਆਇਆ।
ਬਹੁਤ ਜ਼ਿਆਦਾ ਉਹਦੇ ਵੱਡਾ ਵੀ ਕਰ ਤੁਸੀਂ ਯਾਰ।
ਬਕਸ ਤੇ ਹੀ ਕਰ।
ਥੋੜੇ ਜਿਹੇ ਕੋਈ ਡੱਬਾ ਨਹੀਂ ਕੰਮ ਰਹਿ ਗਿਆ।
ਮੈਂ ਬੋਲ ਪਾਣੀ ਆ ਵੀ ਚੱਲ ਕੋਈ ਨਾ, ਇਹ ਲਿਆਉਣਗੇ।
ਲਿਆਉਣਗੇ ਜਾ ਕੇ, ਤਾਂ ਕਿ ਤੂੰ ਲਿਆਇਓ ਜਾ ਕੇ ਕਹਿੰਦੇ ਤਾਂ ਕਿ ਹੁੰਦਾ।
ਕਹਿ ਨਹੀਂ ਭੈਣ ਆਪੇ ਆ ਜੂਗੀ, ਗੱਡੀ ਤਾਂ ਆਉਂਦੀ ਆ ਉਹਨੂੰ।
ਨਹੀਂ, ਗੱਡੀ ਆਉਂਦੇ ਭੈਣ ਨੂੰ।
ਹੋਰ ਭੈਣ ਤਾਂ ਆਪੇ ਆ ਜੂ, ਕਿਉਂ ਰੌਲਾ ਪਾਇਆ?
ਯਾਰ, ਉਹਦਾ ਕੀ ਫਾਇਦਾ ਨਾਲੇ ਬੈਠਾ।
ਕੋਈ ਗਾਹਾਂ ਹੋਰ ਸਟੋਰੀ ਹੁੰਦੀ ਆ ਪਰ।
ਆਹੋ, ਮੈਂ ਤਾਂ
ਉਹ ਵੀ ਲਾਓ ਗੱਲ ਮਾੜੀ ਜੀ, ਮਾੜੇ ਵੱਡਾ ਕਰਿਆ ਕਰੋ ਯਾਰ।
ਚੱਲ।
ਚਲੋ ਜੀ, ਇੱਕ, ਦੋ, ਤਿੰਨ।
ਉਹ ਦੇਖ ਭਾਈ ਮਗਰਾ, ਮੈਂ ਤਾਂ ਨਹੀਂ ਜਾਂਦਾ, ਦੇਖ ਮੈਂ ਵਗ ਗਿਆ ਹੈ ਕੀ।
ਆ ਜਾਵੇ, ਮੈਂ ਉਹ ਕਹਿੰਦੀ ਆ।
ਆਕੜ ਦੀ ਕਾ ਤਾਂ ਹਾਂ ਗੱਲ ਜਾਣ ਦੀ ਹੈਗੀ, ਪਹਿਲਾਂ ਕਿਹੜਾ ਜਾਂਦੇ ਹੁੰਦੇ ਕਦੇ, ਹੁਣ ਬਈ ਮੂੰਹ ਨਹੀਂ ਜੀ ਕਰਦਾ ਜਾਣ ਉਹਨਾਂ ਦੇ। ਹੁਣ ਜੇ ਪ੍ਰਾਹੁਣਾ ਹੁੰਦਾ ਮੈਂ ਵਗ ਵੀ ਜਾਂਦਾ।
ਹੁਣ ਕਾਹਦੇ ਪਿੱਛੇ ਕੌੜੇ ਤੁੰਬੇ ਤੋੜਨੇ ਮੇਰੇ ਖਿਆਲ ਆ ਦੋ ਮਹੀਨਿਆਂ ਨੂੰ, ਚਾਰ ਮਹੀਨਿਆਂ ਨੂੰ ਕੁੜੀ ਵਗ ਜੂਗੀ ਹੈ ਤੂੰ।
ਤੂੰ ਉਹਦੇ ਬੱਠੇ ਨਾਲ ਸਾਰੇ ਆ ਜੀ।
ਮੇਰੇ ਤੋਂ ਤਾਂ ਜਾਇਆ ਨਹੀਂ ਜਾਂਦਾ, ਠੀਕ ਆ ਨਾ? ਮੈਂ ਇੱਕ ਜਣੇ ਮੇੜ ਤੁਹਾਡੇ ਕੋਲ ਗੱਲ।
ਓਏ ਹਿੰਡ ਨੂੰ ਪੁੱਛਿਆ ਦੇ ਦੇ ਮਾੜਾ ਮੋਟਾ, ਜਾਇਆ ਕਿਉਂ ਨਹੀਂ ਜਾਂਦਾ? ਭੈਣ ਆ ਤੇਰੀ, ਕੋਈ ਵਿਗਿਆਨੀ ਦਾ ਨਹੀਂ ਕਿਸੇ ਦਮ ਦੇ ਨੇ ਚੜ ਲੈ ਮੈਂ ਜਾ ਕੇ।
ਨਾ ਨਾ, ਮੈਂ ਨਹੀਂ ਜਾਂਦਾ ਹੈਗਾ, ਕੱਲ ਨੂੰ ਦੇਖ ਲੂ, ਕੋਈ ਨਹੀਂ ਵਗ ਜੂ।
ਚੱਲ ਭਾਈ।
ਚੱਲ ਪਈ, ਮੈਂ ਫੋਨ ਕਰ ਦੂੰਗੀ, ਚੱਲ ਫਿਰ ਵੀ ਭਈ ਆ ਜੂਗੀ ਬਸ।
ਹਾਂ, ਹੋਰ ਹੁਣ ਕਰਦੀ ਫੋਨ ਕਰਦੀ ਤੂੰ।
ਸਾਰਾ ਅੱਧਾ ਘੰਟਾ ਲੱਗੂਗਾ, ਤੁਸੀਂ ਚੁੱਪ ਕਰਕੇ ਜਾ ਕੇ
ਤੈਨੂੰ ਜ਼ਿਆਦਾ ਹੇਜ ਆਉਂਦਾ, ਤੂੰ ਵਗ ਜਾ, ਜਾ ਤੂੰ ਵਗ ਜਾ।
ਮੈਨੂੰ ਤਾਂ ਆਉਂਦਾ ਹੀ ਨਹੀਂ ਹੈਗਾ ਸਕੂਟਰੀ ਮੋਟਰਸਾਈਕਲ ਚਲਾਉਣਾ, ਮੈਂ ਤਾਂ ਆਪੇ ਜਾ ਕੇ ਲਿਆਉਂਦੀ ਜੇ ਮੈਨੂੰ ਆਉਂਦੀ ਹੁੰਦੀ।
ਮੈਂ ਲੱਗਿਆ ਬਈ।
ਦੋਨਾ ਹੈਗਾ ਬੈਗ ਮੇਰੇ ਕੋਲੇ।
ਆਵਾਜ਼ ਘੱਟ ਆਈ ਹੋਈ।
ਪਾ ਕੱਪੜੇ ਮਗਰ ਹੋ।
ਹੁਣ ਤਾਂ ਵਿਚਾਰੀ ਨੇ ਗੇਰ ਫੜਿਆ ਤੀ, ਹੁਣ ਹੀ ਉਹਨੂੰ ਮਾਇਕ ਨਹੀਂ ਦਿੱਤਾ।
ਅੰਦਰ ਤੋਂ ਘਰੋਂ ਤੋਂ ਬੜਿਆ ਆ ਕੇ ਤੂੰ।
ਭੈਣ ਕਹਤੇ ਹੋ ਹੁਣ
ਭੈਣ ਤਾਂ ਲੈ ਵੀ ਖੜੀ ਹੈ ਗੱਲ। ਭੈਣ ਨੂੰ ਉਹਦੇ ਗੱਲ ਦਿਖਾ ਦੇ ਮੁਕਤ ਲਈ ਆਉਂਦੀ ਆ।
ਨਹੀਂ ਯਾਰ।
ਲੂਨਾ ਨਹੀਂ ਮੈਨੂੰ ਆਉਂਦੀ ਹੈਗੀ, ਮੈਂ ਤਾਂ ਮਰੂਤੀ ਚਾਹੂੰ ਜੇ ਆਉ।
ਬਸ ਤੈਨੇ ਬਾਹਰ ਚ ਨਾ ਉਤਰਨੀ ਆ ਤੇਰੇ ਕੁਛ।
ਤੇਰੇ ਵਾਂਗੂ ਨਾਲੇ ਚ ਤਾਰ ਦੂੰਗੀ। ਇਹਨੂੰ ਫੜਾਈ।
ਤੇ ਚੜ ਦੂ ਕਦੇ ਪਰ।
ਇਹਨੂੰ ਫੜਾਈ, ਇਹਨੇ ਨਾਲੇ ਚ ਤਾਰ।
ਨਾਲੇ ਚ ਕਹਿੰਦੇ ਮਿੱਟੀ ਦੀ ਢੇਰੀ ਚ।
ਮਿੱਟੀ ਦੇ।
ਉਹ ਉਧਰ ਹੀ ਕਰਦੀ ਹੁੰਦੀ।
ਪਾਲੇ ਕੱਪੜੇ ਮਗਰ ਯਾਰ, ਹੋਰ ਇਹ ਖੜਾ।
ਇਹਦੇ ਮਾਮਾ ਕੱਪੜੇ ਹੋਣਾ।
ਹੋਰ ਪਾ ਲਓ ਕੋਈ ਨਵੇਂ ਜਾ ਕੇ ਲੈ ਉੱਥੇ ਕੁੜੀ ਨੂੰ।
ਨਹੀਂ, ਉਦੋਂ ਮੈਂ ਫਿਰ ਪੱਗ ਬੰਨਾਂ ਕਿ ਪਰਨੀ?
ਪੱਗ ਮੇਰੀ ਆ ਪਈ, ਚੱਕਰ ਬੰਨਣਾ।
ਮੜੇ ਧਰ ਲਾ ਸਿਰ ਤੇ।
ਜਿਹੜੀ ਘਰ ਲਾ ਪੱਗ ਯਾਰ, ਉਹ ਟਾਈਮ ਪੂਰਾ
ਬੈਗ ਚੱਕ ਲਵੇ ਉਹਦਾ।
ਉਹ ਲਿਆ ਦੋ ਸੋਡਾ, ਉਹ ਡੱਬੀਆਂ ਜਿਹੀਆਂ ਜਿਹੜਾ ਆਪਾਂ ਉੱਥੋਂ ਲੈ ਕੇ ਆਏ ਤੇ ਵਿੱਚ ਕੱਪੜੇ ਜੇ ਪਾ ਲਏ ਦੋ ਚਾਰ।
ਹਾਂ। ਲੈ ਕੇ ਐ ਕਿਹੜਾ ਉੱਥੇ ਘਾਹ ਦਾ ਕੋਠੀ ਜਾਣਾ ਵੀ ਲੈ ਕੇ ਆਉਣੀ ਹੈਗਾ, ਦਿਖਾਉਣੀ ਐ ਵੀ ਤੋਂ ਬਾਹਰ ਚ ਆ ਕੇ ਲੈ ਕੇ ਆ ਗਿਆ।
ਹਾਂ।
ਅੱਛਾ ਜੀ।
ਉਹ ਧੁੱਪ ਲਵਾਉਣ ਆਈ ਹੈ।
ਉੱਪਰ ਨਹੀਂ ਸਿਰ ਚੱਕ ਮੈਂ ਤਾਂ ਇਹਨਾਂ ਤੇ ਜ਼ੋਰ ਲਾ।
ਕਿੱਡੇ ਕਿੱਡੇ ਵੱਡੇ ਹੈਗੇ, ਜਿਆਦਾ ਵੱਡੇ ਤਾਂ ਨਹੀਂ?
ਨਾ, ਉਹ ਤਾਂ ਜਿਹੜੇ ਉਹ ਮਾੜੇ ਮਾੜੇ ਜਿਹੇ ਨਹੀਂ ਹੁੰਦੇ ਤਾਰੇ ਜੇ।
ਬਰੀਕ ਜੇ ਹਾਂ। ਆਹੋ ਹੂੰ।
ਉਹ ਨੇ, ਉਹ ਇੱਥੇ ਬਰਸਾ ਦਾਂਗੇ ਬਸ।
ਧੁੱਪੇ ਧਰਦੇ, ਧੁੱਪੇ ਮੱਚ ਜਾਣਗੇ ਉਹ।
ਧੁੱਪ ਨਾਲ ਚੌਲ ਖਰਾਬ ਹੋ ਜਾਂਦੇ ਨੇ ਜੀ।
ਅੱਛਾ ਜੀ।
ਹੂੰ, ਬਸ ਉਹ ਤਾਂ ਮਾੜੀ ਜਿਹੀ ਹਵਾ ਜੀ ਕੱਢਦੇ ਨੇ, ਛਾਵੇਂ ਉਹ ਕਰਦੇ ਸੁਕਾ ਲਏ।
ਨਿਕੜੇ ਨਹੀਂ।
ਉਹ ਤਾਂ ਸੇਕ ਜੀ ਨਾਲੇ ਮੱਚ ਜਾਣਗੇ।
ਹਾਂ।
ਕੱਪੜੇ ਪਾ ਤੁਸੀਂ ਹੁਣ।
ਉਹ ਤਾਂ ਆਪੇ ਉੱਡ ਜਾਂਦੇ ਨੇ।
ਜਾਂ ਹੋਰ ਕਿ ਇਹਨੂੰ ਗੈਸ ਤੇ ਧਰ ਦੋ ਚੌਲਾਂ ਨੂੰ, ਆਹ ਆਪਣਾ ਕੀ ਉਹਨੂੰ ਥਾਲੇ ਵਿੱਚੇ ਰਲ ਜਾਣਗੇ ਉਹ।
ਥਾਲ ਨੂੰ। ਕੱਢਣਾ ਤਾਂ ਫੇਰ ਵੀ ਪੈਣਗੇ। ਇਹਨਾਂ ਦੀ ਕਿਹੜਾ ਕੋਈ ਹੱਡੀ ਪਸਲੀ ਆ, ਜੇ ਖਾ ਲੋਗੇ।
ਕੋਈ ਨੀ ਪਤਾ ਲੱਗਦਾ ਉਹ ਕਿਹੜਾ ਖਾਂਦੇ ਨਹੀਂ।
ਮੰਮੀ ਕਹਿੰਦੀ ਜਿਹੜਾ ਪੂਰਾ ਪਰਾਂ ਵਗ ਗਿਆ, ਮੈਂ ਮਗਰੋਂ ਕਰਨੇ ਪੈ ਗਏ, ਤੁਹਾਡੇ ਜਾਣਾ ਜਾਣਨਗੇ ਇਹ ਗੱਲ ਤੋਂ ਫਸਣਗੇ।
ਕੁਝ ਨਹੀਂ ਹੁੰਦਾ ਕਹਿੰਦਾ।
ਉਹਦੇ ਕਹਿੰਦੇ ਦੰਦ ਲਾ ਕੇ ਖਾ ਲਈ।
ਉਹਦਾ ਉਹਦਾ ਕਹਣਾ ਰੂਪੇ ਦਾ ਕਹਣਾ, ਕਹਿੰਦਾ ਅੰਦਰ ਕਿਹੜਾ ਹੈ ਨਹੀਂ, ਕਹਿੰਦਾ ਅੰਦਰ ਕਿਹੜਾ ਦੀਂਦੇ ਨੇ ਆਪਾਂ ਨੂੰ।
ਹੋਰ ਹੋਰ, ਉਹੇ ਜਿਹੀ ਚੀਜ਼ ਹੈ ਇਹ ਵੀ।
ਉਹੀ ਚੀਜ਼ ਆ, ਹਾਂ।
ਹਰੇਕ ਚੀਜ਼ ਕਹਿੰਦੇ ਨੇ।
ਹੋ ਜਾਂਦਾ ਕੋਈ ਵੀ ਚੀਜ਼ ਆ। ਹੁਣ ਆ ਬਾਹਰ ਆ ਤੇਰੇ ਕੋਚੇ ਕਸਲੇ ਜੇ ਖਾਣੇ ਹੋ ਕੀ ਆ, ਉਹਨਾਂ ਦੇ ਖਰਾ ਕੀ ਆਲੂ ਗਲੇ ਹੁੰਦੇ ਨੇ।
ਹੋਰ ਹੋਰ।
ਇਹੀ ਕੁਛ ਹੁੰਦਾ।
ਠੀਕ ਹੈ।
ਆਏ ਕਿ ਘੇਰਾ ਪਤਾ ਨੀ ਕੌੜੀਆਂ ਖਾਣਗੇ ਤੇ ਵਿੱਕੀ ਹੋਰੀ ਉਹ ਭਾਈ ਮੱਛਰੇ ਮਾਰ ਮਾਰ ਦੇਂਗੇ ਉਹਨਾਂ ਨੂੰ ਗੋਲ ਗੱਪਿਆਂ 'ਚ।
ਉਹਨਾਂ ਚ ਹੋਰ ਕਿਹੜਾ ਕੁਝ ਨਹੀਂ ਹੁੰਦਾ ਉਹਨਾਂ ਚ।
ਹੋਰ ਖਰਾਬ ਹੀ ਹੁੰਦੇ ਨੇ ਸਾਰੇ।
ਖਰਾਬ ਹੀ ਕੰਮ ਹੁੰਦਾ।
ਮੈਂ ਕਰ ਲਾਉ ਸੰਦੀਪ।
ਹਾਂ।
ਹੈ ਵੇ।
ਮੈਂ ਫੜਾ
ਲਾਵਾਂਗੇ।
ਮੇਰੇ ਤੋਂ ਚੱਲ ਗਲਤੀ ਹੋ ਗਈ।
ਦੇਖਣਾ ਪੈ ਗਿਆ।
ਪੈ ਗਿਆ।
ਵੈਸੇ ਮੈਂ ਪਾਇਆ ਨਹੀਂ ਹੈਗਾ ਕਦੇ।
ਹਾਂ।
ਹਜੇ ਦੇਖ ਲਓ, ਦੇਖ ਲਓ, ਹਜੇ ਆਉਂਦੀ।
ਭਾਬੀ ਤੂੰ ਮੈਨੂੰ ਇਹ ਕਹਿੰਦੀ ਤੂੰ ਵਗ ਜਾ ਤੂੰ। ਮੰਮੀ ਵੀ ਕਹਿੰਦਾ ਤੂੰ ਐਸਾ ਕੁਝ ਖਵਾਉਣੀ ਹੈਗਾ ਜ਼ਹਿਰ, ਤੈਨੂੰ ਪਤਾ ਬਿਮਾਰ ਆ ਇਹ।
ਕਹਿੰਦੇ ਸੰਦੀਪ ਤਾਂ ਮੰਮੀ ਵੀ ਰਹਿੰਦੀ ਆ।
ਚਲੋ ਇੱਕ, ਦੋ, ਤਿੰਨ।
ਲੈ ਭਾਬੀ ਜੀ, ਆਹ ਗੱਲ ਆ, ਤੂੰ ਮੈਨੂੰ ਉਹੀ ਕਹਿ ਦਿੰਦੀ ਵੀ ਤੂੰ ਵਗ ਜਾ ਭਾਈ। ਇਹੋ ਜਿਹੇ ਕੰਮ ਤਾਂ ਨਾ ਕਰਦੀ ਤੂੰ। ਦੇਖੀ ਮੰਮੀ ਨੂੰ ਕਿਵੇਂ ਜ਼ਹਿਰ ਖਵਾਉਣ ਲੱਗ ਰਹੀ ਆ।
ਮੈਂ ਤਾਂ ਤੁਹਾਨੂੰ ਆਪ ਬੁਲਾਇਆ ਫੋਨ ਕਰਕੇ, ਸਗੋਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਲਿਆਓ, ਤੁਹਾਡਾ ਆਪਦਾ ਘਰ ਆ, ਜਿੰਨਾ ਮਰਜ਼ੀ ਟਾਈਮ ਰਹੋ।
ਆਪਦਾ ਤਾਂ ਹੈਗਾ, ਹੁਣ ਆਪਦਾ ਰਿਹਾ ਨਹੀਂ ਨਾ ਹੈਗਾ। ਹੁਣ ਜਦੋਂ ਤੂੰ ਇਹੋ ਜਿਹੇ ਲੱਛਣ ਫੜ ਲਏ, ਭਲਾ ਇਹ ਦੱਸ ਤੇਰੇ ਕੀ ਵਿਗਾੜਿਆ? ਇੱਕ ਤਾਂ ਇਹਦਾ ਪਹਿਲੀ ਬੀਪੀ ਵਾਧਾ, ਉੱਪਰੋਂ ਤੈਨੇ ਕੜਛੀ ਇਹਨੂੰ ਨੂਨ ਦੀ ਮਾਰੀ ਚੱਕ ਕੇ।
ਤੂੰ ਇਹਨੂੰ ਅੱਧੀ ਕਹਿੰਦੀ ਵੀ ਬੇਬੇ ਰਹਿਣ ਦੇ, ਮੈਨੂੰ ਭੈਣ ਨੂੰ ਲਿਆਣਾ ਉਰੇ। ਅਸੀਂ ਚਾਰ ਦਿਨ ਉੱਥੇ ਮੈਂ ਇਹਦੇ ਕੋਲੇ ਜਾ ਕੇ ਦਾ ਟਾਈਮ ਉੱਥੇ ਕਢਾਏ ਹੁੰਦੀ ਚਾਰ ਦਿਨ ਮੈਂ।
ਉਹੀ ਤਾਂ ਹੈਗਾ।
ਆਪਦੇ ਘਰ ਲੱਤ ਮੁੱਕੀ ਖਾਈ ਜਾਂਦੀ।
ਹੋਰ।
ਲੈ ਮੰਮੀ, ਤੁਸੀਂ ਤਾਂ ਕਹੀ ਜੇ ਗੱਲਾਂ ਕਰਦੇ ਹੋ, ਮੈਂ ਤਾਂ ਸਗੋਂ ਆਪ ਇਹਨੂੰ ਕਿਹਾ ਵੀ ਲੈ ਕੇ ਆਓ ਦੀਦੀ ਨੂੰ, ਜਿੰਨੇ ਮਰਜ਼ੀ ਦਿਨ ਰਹੇ, ਜਦੋਂ ਤੱਕ ਇਹਦਾ ਬਾਹਰ ਦਾ ਕੰਮ ਨਹੀਂ ਬਣਦਾ ਹੈਗਾ।
ਉਹ ਤਾਂ ਉੱਤੋਂ ਦੀ ਪੁੱਤ ਅੰਦਰੋਂ ਕੁਛ ਹੋਰ ਕਹਿੰਦੇ, ਉੱਤੋਂ ਕੁਛ ਹੋਰ ਆ।
ਮੇਰੀ ਗੱਲ ਸੁਣ ਲਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਚੁੱਪ ਕਰਕੇ ਬੇਬੇ ਤੋਂ ਗਲਤੀ ਮੰਨ ਲਾ।
ਪਰ ਮੈਂ ਤਾਂ ਨੂਣ ਪਾਇਆ ਨਹੀਂ ਹੈਗਾ, ਫੇਰ ਵੀ ਮੈਂ ਗਲਤੀ ਮੰਨ ਲਾਂਗੀ।
ਮੰਮੀ ਯਾਰ ਤੂੰ ਕਹੇਗਾ ਪਹਿਲਾਂ ਇਹ ਸੁਣਨੇ ਬੈਠੀ ਹੁੰਦੀ ਮੰਮੀ।
ਹਾਂ।
ਗਲਤੀ ਕੇ ਮੈਨੂੰ ਪਈ ਤਾਂ ਮੈਨੂੰ ਮਾਰ ਵਰਦੀਆਂ।
ਅੱਛਾ, ਫਿਰ ਮੈਂ ਤੂੰ ਅੱਛਾ, ਗਲਤੀ ਮੰਨ।
ਤੁਸੀਂ ਗਲਤੀ ਮੰਨਣਾ ਪਈ ਹੈ ਜੀ। ਮੈਂ ਕਹਿੰਦਾ ਕੁਝ ਕਰੀ ਨਹੀਂ ਗਿਆ।
ਮੇਰੇ ਫੇਰ ਤੋਂ
ਮੈਂ ਵੀ ਦੀਦੀ ਕਹਿ ਦੂੰਗੀ ਵੀ ਹੁਣ ਜੇ ਮੈਂ ਬੋਲੂੰਗੀ ਫਿਰ ਕਹਿ ਦੇਣਗੇ ਕੁੜੀ ਨੇ ਆ ਕੇ ਪਰਿਵਾਰ ਪਾੜਤਾ।
ਮੰਮੀ ਤੂੰ ਸੁਣਾਏਗਾ ਤੁਹਾਨੂੰ ਨਹੀਂ ਗਲਤੀ।
ਹੋਰ ਐ ਮਾੜਾ ਹਿੱਲਿਆ ਚੱਲਿਆ ਕਰ ਮਾੜਾ ਜਿਹਾ, ਕਿਤੇ ਆਏ ਨਾ ਬੈਠਿਆ ਕਰ। ਕਰਕੇ ਨਾ ਬੇਬੇ ਤੋਂ ਗਲਤੀ ਮੰਨ ਲਾ ਜੇ ਚੰਗੀ ਚਾਹੁੰਦੀ ਆ।
ਉਹ ਬਣਾ ਬਈ ਗਲਤੀ ਗੱਲ ਤਾਂ ਮੈਨੂੰ ਮਾਰੂਗੀ। ਤੂੰ ਗਲਤੀ ਦੀ ਗੱਲ ਕਰਦਾ ਹਜੇ, ਗਲਤੀ ਮੰਨ ਲੈ ਕਹਿੰਦਾ। ਦਾ ਭਾਈ ਨਹੀਂ ਕਰਨਾ ਆਉਂਦਾ ਹੈਗਾ ਮੈਨੂੰ। ਆਉਂਦਾ ਕੀ ਹੈ ਦੱਸ ਦੇ ਤੂੰ ਮੱਗਰਾ ਕਿਉਂ ਮਾਰੂ ਮੁਖਲਾਉਣਾ ਐ ਵੀ ਪੂਰੇ।
ਫੇਰ ਸੰਦੀਪ ਬੋਲਦਾ।
ਹਾਂ।
ਖੜੀ ਗਲਤੀ ਦਾ ਮੰਨ ਲੱਗ।
ਮੈਨੇ ਮੱਗਰਾ ਇਹ ਕਹਿੰਦਾ ਮੈਨੂੰ ਮਾਰਨ ਨੂੰ ਫਿਰਦੀ ਆ, ਮੰਨੂਗੀ ਗਲਤੀ ਇਹ। ਦਾਲ ਇਹਨੂੰ ਨਹੀਂ ਕਰਨੀ ਆਉਂਦੀ, ਚਾਹ ਇਹਨੂੰ ਨਹੀਂ ਕਰਨੀ ਆਉਂਦੀ ਹੈਗੀ, ਰੋਟੀ ਇਹਨੂੰ ਨਹੀਂ ਪਕਾਉਣੀ ਆਉਂਦੀ ਹੈਗੀਆਂ। ਅਜੇ ਕਹਿੰਦਾ ਗਲਤੀ ਮੰਨ ਲਾ।
ਭਾਬੀ, ਮੰਗ ਲਾ ਮਾਫੀ, ਹੁਣ ਡਰਨਾ ਬੰਨੀ ਖੜੀ ਆ। ਜੇ ਹੁਣ ਮੈਂ ਬੋਲੂੰਗੀ ਫਿਰ ਕਹਿ ਦੂੰਗੀ ਕੁੜੀ ਫਰਕ ਪਾਉਂਦੀ ਆ। ਅੱਜ ਚਾਰ ਦਿਨ ਹੋਏ ਆ।
ਸਾਰੀ ਗੱਲ ਤੇਰੇ ਤੇ ਆਊਗੀ ਪੁੱਤ।
ਹੋਰ ਮੈਨੂੰ ਪਤਾ, ਮੈਂ ਤਾਂ ਤਾਂ ਹੀ ਡਰਦੀ ਬੋਲਦੀ ਨਹੀਂ ਹੈਗੀ। ਮੰਮੀ ਕਹਿ ਦੇਣਗੇ ਇਹਨੇ ਲੜਾਈ ਪਵਾਈ ਆ।
ਤੇਰੀ ਮਾਂ ਤਾਂ ਕੁਛ ਕਰ ਰਹੀ ਹੈ ਇਹ।
ਮੈਂ ਨੂਣ ਤਾਂ ਮੰਮੀ ਪਾਇਆ ਨਹੀਂ ਹੈਗਾ, ਪਰ ਫੇਰ ਵੀ ਜੇ ਮੇਰੇ ਤੋਂ ਭੁਲੇਖੇ ਨਾਲ ਪੈ ਗਿਆ ਤਾਂ ਮੈਂ ਮਾਫੀ ਮੰਗਦੀ ਹਾਂ ਤੁਹਾਡੇ ਤੋਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਭੁਲੇਖੇ ਨਾਲ ਪੈ ਗਿਆ, ਭੁਲੇਖੇ ਨਾਲ ਕੀ ਆਪੇ ਪੈ ਗਿਆ ਉਹ।
ਬਾਈ ਮੱਗਰ, ਤੂੰ ਹੀ ਸਮਝਾ ਰਿਹਾ ਇਹਨੂੰ ਮਾੜਾ ਮੋਟਾ।
ਉਹ ਪਹਿਲਾਂ ਤਾਂ ਇਹਨੇ ਇਹੋ ਜਿਹਾ ਕੁਝ ਕਦੇ ਕਰਿਆ ਨਹੀਂ, ਅੱਜ ਪਤਾ ਨਹੀਂ ਕਿਉਂ ਕਰ ਰਹੀ ਹੈ ਹੁਣ ਇਹ।
ਵੇ ਹੁਣ ਤਾਂ ਬਾਈ ਕਿੰਨੇ ਦਿਨ ਹੋ ਗਏ ਇਹੀ ਕੁਛ ਕਰਦੀ ਆ।
ਕੋਈ ਨਹੀਂ, ਮੈਂ ਕਰਦਾ ਗੱਲ ਇਹਨਾਂ ਜਾ ਕੇ।
ਹੋਰ ਮਾੜਾ ਮੋਟਾ ਸਮਝਾ ਤੂੰ ਇਹਨੂੰ।
ਕੋਈ ਗੱਲ ਨਹੀਂ, ਕੋਈ ਸਮਝਾਉਂਗਾ ਮੈਂ।
ਹੋਰ।
ਚੱਲ ਕੋਈ ਨਹੀਂ ਬੇਬੇ, ਜੇ ਔਖੀ ਆ ਮੈਂ ਡਾਕਟਰ ਕੋਲ ਲੈ ਚੱਲਦਾ, ਜਾਂ ਚੱਕਰ ਤਾਂ ਨਹੀਂ ਆਉਂਦੇ।
ਵੇ ਬੱਸ ਕਰ ਤੂੰ ਮੇਰਾ ਮੂੰਹ ਨਾ ਖਲਾ ਇੰਨਾ ਜ਼ਿਆਦੇ, ਫਿਰ ਕਹੇਗਾ ਉਹਨੂੰ ਹੋਰ ਬੋਲਦੀ ਆ ਵੱਧ। ਫਿਰ ਤਾਂ ਬੋਲਿਆ ਜਾਊਗਾ ਫਿਰ।
ਚੱਲ ਕੋਈ ਨਾ, ਤੂੰ ਪੈ ਜਾ ਮੰਮੀ, ਤੇਰਾ ਤਾਂ ਪਹਿਲੀ ਬੀਪੀ ਵੱਧ ਰਿਹਾ, ਪੈ ਜਾ। ਹੋਰ ਚੱਕਰ ਚੁੱਕਰ ਆ ਜੂਗਾ ਤੈਨੂੰ। ਕਰ ਲੈ ਲੱਤਾਂ ਸਿੱਧੀਆਂ। ਮੈਂ ਹੋਰ ਬਣਾ ਦੂੰਗੀ ਤੈਨੂੰ ਘੁੱਟ ਚਾਹ ਦੀ ਜੇ ਪੀਣੀ ਆ।
ਨਾ ਚੱਲ ਪੁੱਤ, ਰਹਿਣ ਦੇ ਹੁਣ।
ਹੋਰ ਬਣਾ ਦਿੰਦੀ ਆ ਜੇ ਪੀਣੀ ਆ। ਚੱਲ ਫਿਰ ਪੈ ਜਾ।
ਇੱਧਰ ਨੂੰ ਸਾਹਮਣੇ।
ਮੈਂ ਕਹਿ ਦੇ ਇੱਕ ਵਾਰੀ।
ਹਾਂ ਹਾਂ।
ਮੈਂ ਉਧਰ ਜਾ ਕੇ ਆਇਆ।
ਤੁਸੀਂ ਪਿੱਛੇ ਰਹਿ ਮਾੜਾ ਜਿਹਾ, ਸਿੱਧੀ ਹੋ ਜਾਂਦੀ।
ਹੁਣ ਫੜ ਰੱਖੀ ਹੈ ਜ਼ੋਰ ਨਾਲ।
ਤੈ ਤੁਰੀਏ ਨਾਲੇ ਜਾਂ ਆਪਾਂ ਜਿਹੜੇ ਆਹ ਕੀ ਕਰ ਰਹੇ ਆ? ਫੋਟੋ ਖਿੱਚਣੇ ਆਪਾਂ ਨੇ, ਉਹ ਥੱਲੋਂ ਪੈਰ ਤੋਂ ਆਉਂਦੇ ਨੇ ਉਹ ਚ।
ਉਹਦੇ ਵਿੱਚ ਕਿਹੜਾ ਬੋਲਦੇ ਹੈਗਾ।
ਇਹ ਤੂੰ ਨਾਰਮਲ ਦੇਖ, ਤੂੰ ਨਾ ਇਹ ਦੇਖ।
ਮਾਰ ਤੁਸੀਂ ਬਈ ਦੁਬਾਰਾ ਉਧਰ ਦੇਖ ਬਾਪੂ, ਇੱਧਰ ਨਾ ਇੱਧਰ ਹੈ।
ਤੁਸੀਂ ਮੰਮੀ ਕਣੀਆਂ ਚੱਕੋ।
ਅੰਕਲ ਜੀ ਐਵੇਂ ਐਵੇਂ ਅੱਖਾਂ।
ਤੂੰ ਗਾਹਾਂ, ਤੂੰ ਗਾਹਾਂ, ਤੂੰ ਗਾਹਾਂ।
ਹਾਂ।
ਤੂੰ ਗਾਹਾਂ, ਮੈਂ ਪਿੱਛੇ ਕਰ, ਪਿੱਛੇ ਮਾੜਾ ਜਿਹਾ। ਤੁਸੀਂ ਤੰਨੇ ਗਾਹਾਂ ਆ ਜਾਓ, ਇਧਰ ਨਹੀਂ ਪਿੱਛੇ ਆ ਜਾਓ। ਹਾਂ ਯਾਰ, ਅੱਛਾ ਹਾਂ, ਕੋਈ ਕੋਈ ਗੱਲ ਬੋਲਾਂਗੇ।
ਸੱਚੀ ਨਾ ਕੱਢੇ।
ਫੋਟੋ ਦਾ ਯਾਰ।
ਹੈਲੋ, ਕਿਤੇ ਚੁੱਕ ਪੈ ਜੇ।
ਹੋਰ ਗੱਲ ਸੱਚੀ ਆ।
ਕਿਵੇਂ ਸਟਾਈਲ ਕਿਵੇਂ ਕਹਿੰਦਾ ਹੈਗਾ?
ਹੋਰ ਦੀ ਵੀਡੀਓ ਤੇ ਦੇਖਿਆ ਕਰੋ
ਪੋਸਟਰ ਕਰਦਾ ਜੀ ਮਾੜਾ ਜਿਹਾ ਪਤਾ ਜੀ ਕੰਮ ਅਗਲਾ ਦੋ ਹਜ਼ਾਰ ਮੰਗਦਾ ਪੋਸਟਰ ਵਾਲਾ, ਮੈਨੂੰ ਪੁੱਛ ਲਓ, ਦੋ ਹਜ਼ਾਰ ਰੁਪਏ ਕਹਿੰਦਾ ਪੋਸਟਰ ਵਾਲਾ।
ਚੱਲ ਹੁਣ।
ਜੇ ਆਪਾਂ ਇੱਧਰ ਨੀਲੇ ਜੇ ਕੋਲ ਖਿੱਚ ਕੇ ਦੇਖੀਏ ਇੱਕ ਫੋਟੋ ਵੀ, ਇੱਧਰ ਜ਼ਿਆਦਾ ਚਾਨਣੇ ਜੇ ਚ ਆਉਂਦੀ ਆ, ਫੋਨ ਦੇ ਵਿੱਚ ਬਹੁਤ ਲਿਸ਼ਕ ਜੀ ਆ ਰਹੀ ਆ। ਇੱਥੇ ਖੜ ਮੇਰੇ ਲੋਕੇਸ਼ਨ ਤੇ ਵਿੱਕੀ। ਇਹ ਹਾਂ, ਕਾਗਜ਼ ਦੀ ਉਹ ਪੈਂਦੀ ਆ ਨਾ ਲਾਈਟ ਜੀ। ਹੂੰ, ਕਾਲੀ ਆ।
ਕਾਲੀ ਪੈਂਦੀ ਨਾ।
ਇੱਧਰ ਇੱਧਰ ਬਕਸਾ ਪਾ, ਉਹਦੇ ਬਕਸਾ ਪਾ ਤਿਆਰ।
ਬਸ ਹੋ ਗਈ ਫੋਟੋ ਤਾਂ।
ਬੋਲੋ, ਮੈਂ ਹਰ ਪਿੱਛੇ ਬੋਲੋ, ਤਿੰਨੇ ਵਿਚਾਰੇ ਕਰਾਂਗੇ ਆਪਾਂ।
ਅੱਛਾ।
ਫੜ ਕੇ ਬੋਲੋ ਰੇ।
ਚਲੋ ਜੀ, ਬੈਠੋ।
ਚਲੋ ਬੈਠੋ ਕਿੱਥੇ?
ਕਰਕੇ ਬੋਲਣਾ ਇਹਨੇ।
ਚਲੋ।
ਚੀਜ਼ ਫੜਾ ਦੇ।
ਬਸ।
ਇਹਨਾਂ ਵਿੱਚ ਚੱਕ।
ਕਰਾਂਗੇ ਫਿਰ ਫਿਰ ਆਪਾਂ।
ਕਰਨਾ ਇਹਦਾ।
ਤੁਸੀਂ ਵਿਚਾਲੇ ਹੋਏ ਭਲਾ, ਤੁਸੀਂ ਦੋਨੇ ਵਿਚਾਲੇ ਜਿਹੜੀ।
ਨਹੀਂ, ਠੀਕ ਹੈ।
ਲੈ, ਕਿਹੜੇ ਕਿਵੇਂ ਠੀਕ ਆ?
ਆਇਓ ਆਇਓ
ਇੱਥੇ ਵਿਚਾਲੋ।
ਚੱਕ ਲਿਆ ਮੈਂ ਕਿੱਥੋਂ?
ਸਾਈਡਾਂ ਤੇ ਅਸੀਂ।
ਆਦੀ ਮੇਰੇ ਲੋ ਪੈਨ।
ਇੱਕ ਮੇਰੇ ਕੋਲ ਆ।
ਇੱਧਰ ਆ, ਇੱਕ ਸੰਦੀਪ ਉਧਰ ਵਿੱਚ।
ਭਾਈ ਤਿੰਨੇ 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 ਬੁੜੀ ਇੱਕ ਪੇ ਕਰਨਗੀਆਂ।
ਉਧਰ ਹੋਏ।
ਹੋਰ ਹੁਣ।
ਲੈ ਪਤਾ ਲਈ ਜਾ ਕੇ ਉਹਨਾਂ ਦੇ, ਹੋਰ ਹੁਣ ਕਿਹੜਾ ਜਾਇਆ ਜਾਂਦਾ ਕੰਮ ਧੰਦੇ ਚ। ਇਹ ਵਗਰ ਦੀ ਮਾਂ, ਚੱਲ ਮਾੜਾ ਜਿਹਾ ਆਪਾਂ ਬਾਹਰ ਲੈਂਦੇ, ਬੁੜੀ ਢਿੱਲੀ ਹੋ ਰਹੀ ਹੈ, ਪਤਾ ਲਈਏ ਚੱਲ ਕੇ। ਹੋਰ ਕੰਮ ਧੰਦਾ ਹੀ ਰਹਿੰਦੇ। ਚੱਲ ਖੜੀ ਹੋ ਮਾੜਾ ਜਿਹਾ, ਚੱਲ ਚੱਲੀਏ, ਹੁਣ ਮੁੜ ਆਵਾਂਗੇ। ਇਹ ਮੱਗਰ ਦੀ ਮਾਂ, ਹੈਂ, ਕੀ ਗੱਲ? ਇਹ ਮੱਗਰ ਦੀ ਮਾਂ, ਕੀ ਹੋ ਗਿਆ ਇਹਨੂੰ? ਹੁਣ ਤਾਂ ਚੰਗੀ ਭਲੀ ਪਈ ਤੀ। ਮੱਗਰ ਦੀ ਮਾਂ, ਏ ਜਵਾਖੋ, ਉਹ ਸੰਦੀਪ, ਉਹ ਪੁੱਤਾ।
ਹਾਂਜੀ ਬਾਪੂ ਜੀ।
ਆਈ ਭੱਜ ਕੇ ਮੜ ਜਾ ਪੁੱਤ, ਆਈ ਮੜ ਜਾ।
ਕੀ ਹੋ ਗਿਆ?
ਆਹ ਤੇਰੀ ਮਾਂ ਤੋਂ ਬੋਲਿਆ ਨਹੀਂ ਜਾਂਦਾ ਭਾਈ।
ਲੈ।
ਉਹ ਦੇਖੀ ਮੜ ਜਾ।
ਕੀ ਹੋ ਗਿਆ?
ਪਤਾ ਨਹੀਂ ਭਾਈ ਹੈ।
ਮੰਮੀ।
ਬੋਲੀ ਮੜ ਜਾ ਮੱਗਰ ਦੀ ਮਾਂ।
ਕੀ ਹੋ ਗਿਆ?
ਹੈਂ, ਇਹ ਮੱਗਰ ਦੀ ਮਾਂ, ਕੀ ਹੋ ਗਿਆ? ਤਾਂ ਚੰਗੀ ਭਲੀ ਪਈ ਆ ਕੇ ਉਰੇ ਇਹ।
ਇਹਨੂੰ ਤਾਂ ਚੱਕਰ ਆ ਰਹੇ ਨੇ ਬਾਪੂ।
ਹੈਂ?
ਹੋਰ ਹੁਣ।
ਉਹ ਤੇ ਚੱਕਰ ਕਾਹਤੋਂ ਆਉਣ ਲੱਗੇ ਹੁਣ?
ਕੀ ਦੱਸਾਂ ਤੈਨੂੰ ਮੈਂ।
ਹਾਂ, ਕੀ ਹੋ ਗਿਆ?
ਆ ਮੱਗਰ ਦੀ ਘਰ ਵਾਲੀ ਨੂੰ ਉਹਨੂੰ ਕਿਹਾ ਤੀ ਭਾਬੀ ਨੂੰ ਮੰਮੀ ਨੇ ਵੀ ਚਾਹ ਬਣਾ ਦੇ, ਕਹਿੰਦੀ ਮੇਰਾ ਗਲਾ, ਉਹਨੇ ਤਾਂ ਇੰਨਾ ਨੂਣ ਪਾਤਾ, ਇਹਨੂੰ ਤਾਂ ਉਦੋਂ ਦਾ ਬਸ ਬੀਪੀ ਵੱਧ ਰਿਹਾ।
ਫਿੱਟੇ ਮੂੰਹ ਤੇਰੇ ਕੁੜੀਏ, ਤੈਨੂੰ ਐ ਨਹੀਂ ਪਤਾ ਇਹਨੂੰ ਬੀਪੀ ਦੀ ਸ਼ਿਕਾਇਤ ਆ, ਮੈਂ ਨੂਣ ਪਾਉਣੀ ਐ ਇਹਨੇ ਚ। ਦੱਸ, ਕੋਈ ਅਕਲ ਨੂੰ ਹੱਥ ਮਾਰ ਮਾੜਾ ਮੋਟਾ ਤੂੰ।
ਬਾਪੂ ਜੀ, ਮੈਂ ਤਾਂ ਥੋੜਾ ਹੀ ਪਾਇਆ ਸੀ।
ਆਹ ਦੇਖ ਲਾ।
ਪੀਤਾ ਹੁਣ ਮੈਂ ਚਾਹ ਪੀਤੀ ਨਹੀਂਗੀ, ਕਹੀਂ ਥੋੜਾ ਜਿਹਾ ਪਾਏ ਦੇ, ਹਜੇ ਮੂਹਰੇ ਬੋਲਦੀ ਆ, ਦੇਖ ਲਾ।
ਹਾਂ, ਦੱਸ ਐ ਕਿਤੇ ਇਹ ਤਾਂ ਪਹਿਲੀ ਮਰੀਜ਼ ਆ, ਦੱਸ ਬੋਲੀਏ।
ਭਾਬੀ, ਜੇ ਮੇਰੀ ਮੰਮੀ ਨੂੰ ਕੁਝ ਹੋ ਗਿਆ ਨਾ, ਸਭ ਤੋਂ ਪਹਿਲਾਂ ਮੈਂ ਤੇਰਾ ਨਾਂ ਧਰੂੰਗੀ।
ਲੈ ਉਹ ਮੱਗਰਾ, ਕੀ ਦੇਖੀ ਜਾਣਾ ਇਹਦੇ ਮੂੰਹ ਕਨੀ ਚੱਕ ਲਾਗਾ ਚੱਲ
ਡਾਕਟਰ ਬੁਲਾ ਬਾਈ ਛੇਤੀ, ਗੱਡੀ ਕੱਢ, ਹਸਪਤਾਲ ਲੈ ਕੇ ਜਾਈਏ।
ਹੋਰ ਹੁਣ ਫੜ ਮੜੇ, ਚੱਲ ਜੀ ਲੱਥੇ।
ਭਾਬੀ, ਤੈਨੂੰ ਤਾਂ ਮੈਂ ਛੱਡਦੀ ਨਹੀਂ।
ਕਾਂ ਨੂੰ ਇਹ ਤਾਂ ਭਾਈ ਦੱਸ ਹੁਣ ਕੀ ਕਰੀਏ, ਖੜੀ ਦੇਖੀ ਜਾਂਦੀ ਆ ਕੋੜਨਾ।
ਲਓ ਮੰਮੀ, ਚਾਹ ਲੈ ਲਓ।
ਲੈ ਬਾਈ।
ਦੀਦੀ, ਤੁਹਾਨੂੰ ਵੀ ਲਿਆਵਾਂ ਚਾਹ?
ਥੋੜੀ ਜਿਹੀ ਲਿਆ ਦੇ।
ਦੋ ਤਿੰਨ।
ਲਓ ਮੰਮੀ, ਚਾਹ ਲੈ ਲਓ।
ਲੈ ਬਾਈ।
ਦੀਦੀ, ਸੋਨੂੰ ਵੀ ਚਾਹ ਲਿਆਵਾਂ?
ਉਹ ਤਾਂ ਮੈਂ ਪੀਣੀ ਨਹੀਂ ਤੀ, ਭੁੱਖ ਨਹੀਂ ਹੈਗੀ ਮੈਨੂੰ। ਚੱਲ ਜੇ ਘੁੱਟ ਹੈਗੀ ਆ ਤਾਂ ਲਿਆ ਦੇ।
ਨਾ, ਲਿਆ ਦਾਨੀ ਆ, ਚਾਹ ਤਾਂ ਪਈ ਆ, ਮੈਂ ਲੈ ਕੇ ਆਉਂਦੀ ਆ।
ਚੱਲ ਤੇਰੀ ਮਰਜ਼ੀ ਆ।
ਹੂੰ ਹੂੰ ਇੰਨਾ ਨੂਣ ਬਾਈ।
ਕੀ ਹੋ ਗਿਆ ਮੰਮੀ?
ਨੂਣ ਪਾ ਰੱਖਿਆ ਬਾਈ ਬਹੁਤ ਜ਼ਿਆਦੇ, ਮਾਰੂਗੀ ਮੈਨੂੰ ਇਹਨਾਂ ਨੂਣ ਪਾ ਕੇ।
ਲੈ।
ਇਹ ਤਾਂ ਖਾਰੀ ਕਰੀ ਪਈ ਜਮੀ।
ਅੱਛਾ ਜੀ, ਕਿਤੇ ਉਹੀ ਨਾ ਤੇਰੇ ਨਾਲ ਪੜਾਸ ਕੱਢ ਗਈ।
ਪਤਾ ਨਹੀਂ, ਆਉਂਦੇ ਪੁੱਛਦੀ ਇਹਨੂੰ ਮੈਂ। ਨਹੀਂ ਵੀਰ, ਇੰਨਾ ਨੂਣ ਹੁੰਦਾ ਕਿਤੇ ਚਾਹ ਚ?
ਲੈ ਮੰਮੀ, ਮੈਂ ਤਾਂ ਚੁਟਕੀ ਨੂਣ ਦੀ ਪਾਈ।
ਲੈ ਚੁਟਕੀ ਸਿਰ ਸਿਰ ਪਾਏ, ਚੁਟਕੀ ਪ- ਪੀ ਕੇ ਦੇਖ ਤਾਂ ਤਾਂ ਜਿਵੇਂ ਡੱਬਾ ਹੀ ਉਲਟਾਤਾ ਹੁੰਦਾ ਵੀ ਮੁੱਠ ਭਰ ਕੇ ਪਾਇਆ ਹੁੰਦਾ ਆ, ਕੌੜੀ ਕਰੀ ਪਈ ਜਮੀ।
ਇੱਕ ਮਿੰਟ, ਉਹ ਤਾਂ ਪਹਿਲੀ ਘੁੱਟ।
ਉਹਨੇ
ਤਿੰਨ।
ਲਓ ਮੰਮੀ, ਚਾਹ ਲੈ ਲਓ।
ਲੈ ਬਾਈ।
ਦੀਦੀ, ਸੋਨੂੰ ਵੀ ਲੈ ਕੇ ਦੇਵਾਂ ਚਾਹ?
ਉਹ ਤਾਂ ਮੈਂ ਪੀਣੀ ਤੀ, ਚੱਲ ਲਿਆ ਦੇ ਘੁੱਟ ਜੇ ਹੈਗੀ ਆ।
ਚੱਲ ਕੋਈ ਨਾ, ਪੀ ਲਓ, ਮੈਂ ਲਿਆਉਣੀ ਆ।
ਬਸ ਥੋੜੀ ਜਿਹੀ ਲਿਆਈ, ਚੰਗਾ।
ਠੀਕ ਆ।
ਓਹੋ, ਇੰਨਾ ਨੂਣ, ਹਾਏ ਹਾਏ, ਇਹ ਤਾਂ ਨੂਣ ਨਾਲ ਖਾਰੀ ਕਰੀ ਪਈ ਜਮੀ।
ਨੂਣ?
ਬਹੁਤ ਜ਼ਿਆਦਾ ਆ ਪੁੱਤ ਨੂਣ ਇਹ 'ਚ ਤਾਂ।
ਲੈ।
ਆਉਣ ਤੇ ਪੁੱਛਦੀ ਆ ਉਹਨੂੰ, ਇੰਨਾ ਨੂਣ ਪਾਉਂਦੇ ਹੁੰਦੇ ਨੇ ਕਿਤੇ?
ਕਿਤੇ ਉਹੀ ਤਾਂ ਨਹੀਂ ਕੱਲ ਵਾਲੀ ਪੜਾਸ ਕੱਢਤੀ ਤੇਰੇ ਨਾਲ?
ਪਤਾ ਨਹੀਂ, ਬਹੁਤ ਜ਼ਿਆਦਾ ਨੂਣ ਆ ਹਰਪ੍ਰੀਤ, ਨੂਣ ਇੰਨਾ ਪੁੱਤ, ਇਹ ਤਾਂ ਨੂਣ ਇੰਨਾ ਖਾਰੀ ਕਰੀ ਪਈ ਜਮੀ ਨੂਣ ਨਾਲ।
ਨਾ, ਮੈਂ ਤਾਂ ਚੁਟਕੀ ਕਾਨੂੰਨ ਦੀ ਪਾਈ ਸੀ।
ਚੁਟਕੀ ਕਿੱਥੇ ਪੁੱਤ, ਪੀ ਕੇ ਦੇਖ ਘੁੱਟ ਭਰ ਕੇ, ਤਾਂ ਐ ਲੱਗਦਾ ਵੀ ਤਾਂ ਡੱਬਾ ਹੀ ਉਲਟਾਤਾ ਹੋਵੇ।
ਲੈ ਲੈ, ਚੱਲ ਮੈਂ ਭਰ ਕੇ ਦੇਖਦੀ ਆ ਘੁੱਟੇ ਚੋਂ।
ਭਰ ਕੇ।